ਨਾ ਸਾਡੀ ਮਿੱਟੀ ਹੈ, ਨਾ ਸਾਡਾ ਪਾਣੀ ਹੈ, ਨਾ ਸਾਡੇ ਕੋਲ ਜਵਾਨੀ ਹੈ, ਨਾ ਸਾਡੇ ਕੋਲ ਕਿਸਾਨੀ ਹੈ। ਤਾਂ punjab ਕੋਲ ਗਵਾਉਣ ਨੂੰ ਬਾਕੀ ਹੈਗਾ ਕੀ ਹੈ?
ਭਾਜਪਾ punjab ਦੇ ਲੋਕਾਂ ਨੂੰ ਖਤਮ ਕਰ ਦੇਗੀ, ਸਿੱਖਾਂ ਨੂੰ ਖਤਮ ਕਰ ਦੇਗੀ, ਮੁਸਲਮਾਨਾਂ ਨੂੰ ਖਤਮ ਕਰ ਦੇਗੀ।
ਧੱਕਾ ਹੋਇਆ, ਜੁਰਮ ਹੋਇਆ, ਬੀਨਾਸ ਕੀਤਾ ਗਿਆ, ਉਹਦੇ 'ਚ ਬਰਾਬਰ ਦੇ ਭਾਈਵਾਲ ਹੈ, ਕਿਸੇ ਨੇ ਵੱਧ ਟਾਈਮ 'ਚ ਕੀਤਾ, ਕਿਸੇ ਨੇ ਘੱਟ ਟਾਈਮ 'ਚ। ਲੋਕ ਜਿਹੜੇ ਹੈਗੇ ਆ ਆਜ਼ਾਦ ਬੰਦਿਆਂ ਨੂੰ ਵੋਟ ਪਾਉਣ ਜਾਣਦੇ ਹੀ ਨਹੀਂ ਸਾਡੇ punjab ਦੇ। ਜਿਹੜੇ ਕੋਈ ਆਜ਼ਾਦ ਉਮੀਦਵਾਰ ਜਿੱਤੇ ਹੋਏ ਆ, ਉਹ ਖੇਡਾਂ ਏਜੰਸੀਆਂ ਦੀਆਂ, ਉਹ ਲੋਕਾਂ ਨੇ ਵੋਟਾਂ ਨਾਲ ਨਹੀਂ ਜਿੱਤੇ ਹੋਏ। ਹੁਣ ਨਿੱਜ ਨੂੰ ਇਹਦੇ ਕੋਲ ਪੱਲੇ ਕੀ ਹੈਗਾ? ਦੋ ਵਾਰੀ ਦਾ ਉਹ ਜੇਲ੍ਹ ਯਾਤਰਾ ਕਰ ਚੁੱਕਿਆ ਬੰਦਾ, ਔਰਤ ਉਹਦੇ ਘਰ ਜਿਹੜੀ ਹੈਗੀ ਆ ਉਸ ਤੋਂ ਵੀ ਵੱਡੀ ਬਦਜ਼ਬਾਨ ਹੈ ਤੇ ਉਹ ਵੀ ਹਾਰ ਚੁੱਕੀ ਹੈ ਕੌਂਸਲਰ। ਮੈਂ ਕਹਿੰਦਾ ਸੀ ਹਾਈ ਕੋਰਟ ਦੀਆਂ ਦੁਕਾਨਾਂ ਤੋਂ ਕਲੀਨ ਚਿੱਟ ਲਈ ਫਿਰਦਾ, ਤਾਂ ਦੁਕਾਨਾਂ ਜਦੋਂ ਮਰਜ਼ੀ ਜਾ ਕੇ ਕਲੀਨ ਚਿੱਟ ਲੈ ਲਓ। ਰਾਜਾ ਵੜਿੰਗ ਆਇਆ ਸੀ, ਉਹਨੂੰ ਇਹਨੇ ਬੇਇੱਜ਼ਤੀ ਕਰਕੇ ਤੋਰਿਆ। ਦਿਮਾਗ ਤਾਂ ਇਹਦਾ ਉਹਨੇ ਖਰਾਬ ਹੈ ਨਾ, ਇਹ ਹੰਕਾਰ ਦੇ ਭਰੇ ਹੋਏ ਆਦਮੀ ਨੇ ਕਿਸੇ ਨੂੰ ਮੂੰਹ ਨਹੀਂ ਲਾਇਆ ਹੈਗਾ, ਘਰੇ ਇਹਨੂੰ ਵਾਪਸ ਮੋੜਿਆ ਹੈਗਾ। ਇਲੈਕਸ਼ਨ ਤਾਂ ਇਹਨੂੰ ਉਦੋਂ ਹਰਾਇਆ ਸੀ ਜਦੋਂ ਦਿਮਾਗ ਖਰਾਬ ਸੀ, ਜਦੋਂ ਮੰਤਰੀ ਸੀਗਾ। ਜੂਨ ਦਾ ਮਹੀਨਾ ਚੱਲਦਾ, ਸਿੱਖ ਸੈਂਟੀਮੈਂਟਸ ਜਿਹੜੇ ਹੈਗੇ ਉਹ ਵੀ ਯਾਦ ਰੱਖਦੇ ਕਾਂਗਰਸ ਨੇ ਕੀ ਕੀਤਾ ਸੀ।
ਉਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ punjab ਦੇ ਲੋਕ ਤਾਂ ਭਾਜਪਾ ਦੇ ਵਿਰੋਧੀ ਨੇ।
25,000 ਏਕੜ ਹੁਣ ਇਹ ਕਰਨ ਲੱਗੇ ਆ, ਇਹ ਸਾਰੀ ਖੇਡ ਇਹਨਾਂ ਦੀ। ਤੁਹਾਡੇ ਘਰੇ ਜਵਾਨੀ ਨਹੀਂ, ਬੱਚੇ ਨਸ਼ਿਆਂ ਨਾਲ ਮਾਰੇ ਪਏ ਆ। ਸਭ ਤੋਂ ਖਤਰਨਾਕ ਨਸ਼ਾ ਚਿੱਟਾ ਕੈਮੀਕਲ ਜਿਹੜਾ ਹੈਗਾ, ਇਹ ਅਕਾਲੀਆਂ ਦੇ ਵੇਲੇ ਸ਼ੁਰੂ ਹੋਇਆ।
ਸਿੰਘ ਮਜੀਠੀਆ ਤੇ ਸਿੱਧੇ ਤੌਰ ਤੇ ਕਈ ਲੋਕ ਆਰੋਪ ਲਾਉਂਦੇ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਚਿੱਟਾ ਵੇਚਣਾ ਸ਼ੁਰੂ ਕੀਤਾ, ਇਹਨਾਂ ਨੇ ਫੈਕਟਰੀ ਲਾਈ ਕੋਈ।
ਜਿਹੜੀ ਚੀਜ਼ ਕਿੱਲੋ ਥੋੜੀ ਕਰੋੜਾਂ 'ਚ ਵਿਕਦੀ ਹੋਵੇ, ਉਹਦੇ ਵਾਸਤੇ ਫੈਕਟਰੀ ਲਾਉਣੀ ਹੈ? ਉਹ ਤਾਂ ਜਿੱਥੇ ਮਰਜ਼ੀ ਬੈਠ ਕੇ ਕਮਰਿਆਂ ਦੇ ਵਿੱਚ ਬਣਾ ਲਓ। ਇਹ 2000 ਰੁਪਏ ਦੀ ਕਿਹੜੀ ਗੱਲਾਂ ਕਰਦੇ ਜਾਂ 20,000 ਦੀਆਂ, ਲੱਖਾਂ ਦੇ ਵਿੱਚ ਹੈਗਾ ਇਹਦਾ। ਜਿਹੜੇ ਸਟੇਟਾਂ ਦੇ ਵਿੱਚ ਹੈਗਾ, ਉਹਨਾਂ ਦੇ ਕਿਸਾਨ ਦੀ ਹਾਲਤ ਬਹੁਤ ਚੰਗੀ ਹੈ। ਮਹਾਰਾਸ਼ਟਰ ਲੈ ਲਓ, ਨੀਮਚ ਮੰਡੀ ਦੀਆਂ ਮੈਥੋਂ ਵੀਡੀਓ ਲੈ ਜਾਓ ਜੇ ਮੈਂ ਤੁਹਾਨੂੰ ਭੇਜਦਾ, ਕਿਵੇਂ ਹਰ ਚੀਜ਼ ਅਵੇਲੇਬਲ ਮਾਰਕੀਟ ਦੇ ਵਿੱਚ ਪਈ ਹੈ, ਡੋਡਿਆਂ ਦੇ ਢੇਰ ਪਏ ਹੈ।
ਕਿਸਾਨਾਂ ਦੀ ਜਵਾਨੀ ਆ, ਕਿਸਾਨ ਖੁਦ ਕਹਿੰਦੇ ਆ ਕਿ ਸਰਕਾਰ ਸਾਥੋਂ 2000 ਰੁਪਏ ਪ੍ਰਤੀ ਕਿਲੋ ਖਰੀਦਦੀ ਆ ਅਫੀਮ।
ਤੇ ਫਿਰ ਥੋੜਾ ਕਿਤੇ 200 ਰੁਪਏ ਕਿਲੋ ਜਾਂ 2000 ਰੁਪਏ ਕਿਲੋ ਵੀ।
ਯੁੱਧ ਨਸ਼ਿਆਂ ਵਿਰੁੱਧ, ਜਵਾਨੀ ਵਿਰੁੱਧ ਆ।
ਐਨਕਾਊਂਟਰਾਂ ਦੀ ਗੱਲ ਤੁਸੀਂ ਮੈਨੂੰ ਪੁੱਛਦੇ ਨਹੀਂ, ਮੈਂ ਦੱਸ ਦਿੰਦਾ, ਠੀਕ ਹੈ। ਜਿਹੜੀਆਂ ਇਹ ਜਵਾਨੀ ਮਾਰਨੀ ਸ਼ੁਰੂ ਕਰ ਦਿੱਤੀ, ਗੋਲੀ ਅੱਗੇ ਵੀ ਤਾਂ ਸ਼ੁਰੂ ਖੜੇ ਕਰਦੇ ਸਾਡੇ ਨੌਜਵਾਨ। ਇੱਥੇ ਡਰਾਮਾ ਕਰਨ ਵਾਸਤੇ ਸੀਚੇਵਾਲ ਵਰਗੇ ਠੱਗ ਤੁਰੇ ਫਿਰਦੇ ਆ, ਠੀਕ ਹੈ। ਉਹ ਹੋਰ ਪਾਪ ਕਮਾਉਣ ਲੱਗਿਆ ਹੋਇਆ, ਉਹ ਡੂੰਘਾ ਪੱਟ ਰਿਹਾ ਇਹਦੇ ਤਾਜਪੁਰ ਵਾਲੇ ਪਾਸੇ ਜਾ ਕੇ, ਤਾਂ ਕਿ ਜਿਹੜੀ ਬੈਲਟ ਜਿਹੜੀ ਥੱਲੇ ਜਿਹੜਾ ਬੈੱਡ ਆ ਜਿਹੜਾ ਉਹ ਉਖੜ ਜਾਵੇ। ਉਹ ਜਦੋਂ ਉਖੜ ਗਿਆ ਤਾਂ ਪਾਣੀ ਥੱਲੇ ਜਾਊਗਾ, ਠੀਕ ਹੈ।
ਉਹ ਉਖੜ ਜਾ, ਪਾਣੀ ਧਰਤੀ ਦਾ
ਇੱਥੇ ਸੀਚੇਵਾਲ ਨੂੰ ਮਹੀਨਾ ਜਾਂਦਾ ਪਤਾ ਨਹੀਂ ਕਿੰਨਾ ਬਹੁਤ ਵੱਡਾ
ਸੰਤ ਨੇ ਉਹ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਉਹ ਮੈਂਬਰ ਆਫ ਪਾਰਲੀਮੈਂਟ ਨੇ।
ਕਿੱਡਾ ਵੱਡਾ ਠੱਗ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। 7 ਕਤਲੇ ਦੇ ਆਲੇ ਦੁਆਲੇ ਘੁੰਮਦੇ ਆ ਸੁਲਤਾਨਪੁਰ ਦੇ ਏਰੀਏ ਦੇ ਵਿੱਚ, ਲੋਕ ਤਰਾਹ ਤਰਾਹ ਕਰਦੇ ਆ ਜੇ ਇੱਥੇ ਕਬਜ਼ੇ ਕੀਤੇ ਇਹਨਾਂ ਨੇ। ਸੰਤ ਬਣਿਆ ਬੈਠਾ, ਇਹ ਤਾਂ ਰਾਖਸ਼ ਹੈ। ਇਹ ਅੱਤਵਾਦ ਦੇ ਸਮੇਂ ਦੇ ਵਿੱਚ ਇਹਦੇ ਤੇ ਲੁੱਟਾਂ ਖੋਹਾਂ ਦੇ ਪਰਚੇ ਹੈ।
ਕਹਿਣਾ ਚਾਹੁੰਦੇ ਹੋ ਵੀ ਜਿਹੜੇ ਠੱਗ, ਚੋਰ, ਕਾਤਲ ਨੇ ਜਿਹੜੇ, ਉਹ ਸੰਤ ਜਾਂ ਸਮਾਜ ਸੇਵੀ ਉਹੀ ਵਿਅਕਤੀ ਬਣਦੇ ਨੇ?
4 ਕਤਲ ਇਹਦੇ ਖਾਤੇ ਬੋਲਦੇ ਆ 92 ਦੇ, ਠੀਕ ਹੈ। ਕਤਲ ਦਾ ਕਤਲ ਹੁੰਦਾ, ਜਿੰਨਾ ਚਿਰ ਇਹ ਮਰ ਨਹੀਂ ਜਾਂਦਾ ਆਪ, ਓਨਾ ਚਿਰ ਉਹ ਫਾਈਲ ਨਹੀਂ ਮਤਲਬ ਜਿਹੜੀ ਹੈਗੀ ਕਿਤੇ ਬੰਦ ਹੋ ਸਕਦੀ। ਡੇਰੇ ਦੇ ਆਲੇ ਦੁਆਲੇ ਬੋਲਦੇ ਆ, ਅਖਬਾਰਾਂ 'ਚ ਖਬਰਾਂ ਲੱਗੀਆਂ ਹੋਈਆਂ, ਮੈਂ ਨਹੀਂ ਕਹਿ ਰਿਹਾ ਕੋਈ ਆਪਣੇ ਵੱਲੋਂ।
Ludhiana ਦੇ ਵਿੱਚ ਜਿਮਣੀ ਚੋਣਾਂ ਦਾ ਜਿਹੜਾ ਇਸ ਸਮੇਂ ਮਾਹੌਲ ਹੈ ਉਹ ਪੂਰੀ ਤਰ੍ਹਾਂ ਭਖਿਆ ਹੋਇਆ। Ludhiana ਦਾ ਮੈਦਾਨ ਗਰਮ ਹੈ। Ludhiana ਦੇ ਵਿੱਚ ਵੱਖੋ ਵੱਖਰੀਆਂ ਪਾਰਟੀਆਂ ਨੇ ਆਪਣੇ ਆਪਣੇ ਉਮੀਦਵਾਰ ਉਤਾਰੇ ਹੋਏ ਨੇ। ਵੱਖੋ ਵੱਖੋ ਪਾਰਟੀਆਂ ਦੇ ਆਪਣੇ ਆਪਣੇ ਏਜੰਡੇ ਨੇ ਇਲੈਕਸ਼ਨ ਨੂੰ ਲੈ ਕੇ। ਕੋਈ ਕਹਿ ਰਿਹਾ ਅਸੀਂ ਯੁੱਧ ਨਸ਼ਿਆਂ ਵਿਰੁੱਧ ਲੜ ਰਹੇ ਹਾਂ, ਕੋਈ ਕਹਿ ਰਿਹਾ ਅਸੀਂ ਦਿੱਲੀ ਵਿਰੁੱਧ ਲੜ ਰਹੇ ਹਾਂ। ਪਰ ਅੱਜ ਅਸੀਂ ਜਿਸ ਸ਼ਖਸ ਦੇ ਨਾਲ ਮੌਜੂਦ ਹੈ, ਦਿੱਲੀ ਦੇ ਵਿੱਚ ਜਿਨ੍ਹਾਂ ਦੀ ਸਰਕਾਰ ਹੈ, ਬਲਵਿੰਦਰ ਸਿੰਘ ਸੇਖੋਂ ਮੇਰੇ ਨਾਲ ਮੌਜੂਦ ਰਹਿਣਗੇ, ਜਿਹੜੇ ਭਾਜਪਾ ਦੇ ਹੱਕ ਦੇ ਵਿੱਚ ਪ੍ਰਚਾਰ ਕਰਦੇ ਨੇ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੱਦਾਂ ਦਾ ਮਾਹੌਲ ਹੈ ਲੁਧਿਆਣੇ ਦਾ ਤੇ ਕਿੱਦਾਂ ਲੋਕ ਜਿਹੜੇ ਨੇ ਪੰਜਾਬ ਦੇ ਜਿਹੜੇ ਭਾਜਪਾ ਨੂੰ ਆਪਦਾ ਦੋਖੀ ਦੱਸਦੇ ਨੇ, ਕਹਿੰਦੇ ਨੇ ਕਿ ਭਾਜਪਾ ਤੋਂ ਪੰਜਾਬ ਨੂੰ ਬਚਾਉਣਾ ਚਾਹੀਦਾ ਹੈ, ਪੰਜਾਬ ਦੇ ਲੋਕਾਂ ਨੂੰ ਭਾਜਪਾ ਖਤਮ ਕਰ ਦੇਗੀ। ਇਹਨਾਂ ਨੇ ਤਮਾਮ ਗੱਲਬਾਤ ਕਰਾਂਗੇ। ਚੈਨਲ waqt de bol ਤੇ harpreet singh kehal ਤੁਹਾਡਾ ਸਭ ਦਾ ਸਵਾਗਤ ਕਰਦਾ। ਸੇਖੋਂ ਸਾਹਿਬ, ਤੁਹਾਡਾ ਵੀ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਸੇਖੋਂ ਸਾਹਿਬ, ਮੈਂ ਕਹਿ ਰਿਹਾ ਵੀ ਭਾਜਪਾ ਤੋਂ ਦੀ ਅਮੇਜ਼ ਆ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ 'ਚ ਕਿ ਭਾਜਪਾ ਪੰਜਾਬ ਦੇ ਲੋਕਾਂ ਨੂੰ ਖਤਮ ਕਰ ਦੇਗੀ, ਇੱਕ ਦਿਨ ਸਿੱਖਾਂ ਨੂੰ ਖਤਮ ਕਰ ਦੇਗੀ, ਮੁਸਲਮਾਨਾਂ ਨੂੰ ਖਤਮ ਕਰ ਦੇਗੀ। ਉਹ ਇੱਕ ਦੇਸ਼ ਇੱਕ ਰਾਸ਼ਟਰ ਦੀ ਗੱਲ ਕਰਦੀ ਆ ਭਾਜਪਾ, ਵੀ ਇਹਨਾਂ ਸਾਰੀਆਂ ਫਿਰਕਿਆਂ ਨੂੰ, ਸਾਰੇ ਕੌਮਾਂ ਨੂੰ ਖਤਰਾ। ਤੁਸੀਂ ਕਹਿੰਦੇ ਹੋ ਕਿ ਭਾਜਪਾ ਨੂੰ ਵੋਟ ਪਾਉਣੀ ਜ਼ਰੂਰੀ ਹੈ ਇਸ ਸਮੇਂ ਬਾਈ ਇਲੈਕਸ਼ਨ ਦੇ ਵਿੱਚ।
ਮੇਰਾ ਇੱਕ ਸਵਾਲ ਤੁਹਾਨੂੰ ਹੈ ਜਾਂ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਹੈ ਕਿ ਇਹ ਦੱਸਿਆ ਜਾਵੇ ਕਿ ਕਿਹੜੀ ਪਾਰਟੀ ਜਿਹੜੀ ਹੈਗੀ ਹੈ ਉਹ ਪੰਜਾਬ ਦੇ ਹੱਕ ਦੀ 'ਚ ਹੈਗੀ ਹੈ। ਦੂਜੀ ਗੱਲ, ਪੰਜਾਬ ਕੋਲ ਅੱਜ ਬਚਿਆ ਕੀ ਹੈਗਾ ਜਿਹੜਾ ਕਿ ਆਪਾਂ ਗਵਾਉਣਾ ਹੈਗਾ? ਸਾਰੀਆਂ ਪਾਰਟੀਆਂ ਨੇ ਲੁੱਟਿਆ, ਠੀਕ ਹੈ, ਭਾਜਪਾ ਵੀ ਭਾਈਵਾਲ ਰਹੀ ਹੈ, ਤਿੰਨ ਸਰਕਾਰਾਂ ਦੇ ਵਿੱਚ ਭਾਜਪਾ ਭਾਈਵਾਲ ਰਹੀ ਹੈ। ਮੈਂ ਹਰ ਆਪਣੀ ਇੰਟਰਵਿਊ 'ਚ ਕਹਿੰਦਾ ਹੁੰਦਾ ਵੀ ਉਹ ਭਾਈਵਾਲੀ ਦੇ ਅਸੀਂ ਗਵਾਹ ਹੈ, ਜਿੰਨਾ ਕਿ ਇਹਨਾਂ ਦੇ ਪੱਲੇ ਕੁਛ ਹੁੰਦਾ ਸੀਗਾ, ਜਿਵੇਂ ਇਹਨਾਂ ਨੂੰ ਦਬਾ ਕੇ ਰੱਖਿਆ ਜਾਂਦਾ ਸੀ, ਜਿਵੇਂ ਬਾਦਲ ਦਾ ਟੱਬਰ ਸਿੱਧਾ ਦਿੱਲੀ ਦੀਆਂ ਤਾਰਾਂ ਜੋੜ ਕੇ ਰੱਖਦਾ ਸੀ ਤੇ ਇਹ ਜਿਹੜੇ ਇਹਨਾਂ ਦੇ ਲੀਡਰ ਸੀ ਉਹਨਾਂ ਨੂੰ ਬਿਲਕੁਲ ਥੱਲੇ ਲੈਵਲ ਤੇ ਲਾ ਕੇ ਰੱਖਦੇ ਸੀਗੇ, ਠੀਕ ਹੈ। ਤਾਂ ਕਰਕੇ ਮਤਲਬ ਅੱਜ ਇਹ ਕਹਿ ਸਕਦੇ ਹਾਂ ਵੀ ਬੀਜੇਪੀ ਨੇ ਤਾਂ ਕੋਈ ਨੁਕਸਾਨ ਨਹੀਂ ਕੀਤਾ ਪੰਜਾਬ ਦਾ। ਆਹ ਅੱਜ ਦੀ ਮੌਜੂਦਾ 3 ਸਾਲ ਲਾ ਲਓ, ਉਦੋਂ ਮਗਰਲੇ ਤੁਸੀਂ ਤਿੰਨ ਵਾਰੀਆਂ ਇਹਨਾਂ ਦੀਆਂ ਅਕਾਲੀ ਦਲ ਦੀਆਂ 15 ਸਾਲ ਲਾ ਲਓ, ਦੋ ਵਾਰ ਇਹਦੇ ਲਾ ਲਓ ਆਪਣੇ ਕਾਂਗਰਸ ਦੇ, ਜਾਂ ਤਿੰਨ ਲਾ ਲਓ ਜੇ 92 ਤੋਂ ਗਿਣਨਾ। ਤੋ ਇਹਨਾਂ ਟਰਮਾਂ ਦੇ ਵਿੱਚ ਬਿਲਕੁਲ ਵਿਨਾਸ਼ ਕੀਤਾ ਗਿਆ ਹਰ ਪੱਖੋਂ। ਪਹਿਲਾਂ ਅੱਤਵਾਦ ਦਾ ਦੌਰ ਆਇਆ, ਫਿਰ ਨਸ਼ਿਆਂ ਦਾ ਦੌਰ ਆ ਗਿਆ, ਠੀਕ ਹੈ। ਹੋਰ ਬਾਕੀ ਜਿਸ ਤਰ੍ਹਾਂ ਦੇ ਜਿੰਨੇ ਐਂਗਲ ਵੇਖ ਲਓ ਤੁਸੀਂ, ਕਿਵੇਂ ਸਾਨੂੰ ਧਰਤੀ ਨਾਲੋਂ ਤੋੜਿਆ ਗਿਆ, ਕਿਵੇਂ ਤੁਹਾਨੂੰ ਮਤਲਬ ਆਪਣੀ ਐਜੂਕੇਸ਼ਨ ਨਾਲੋਂ ਤੋੜਿਆ ਗਿਆ, ਕਿਵੇਂ ਤੁਹਾਨੂੰ ਹਰ ਚੀਜ਼ ਜਿਹੜੀ ਹੈਗੀ ਅੱਜ ਪੰਜਾਬ ਦੀ ਖੋਹ ਲਈ ਗਈ ਹੈ। ਨਾ ਸਾਡੀ ਮਿੱਟੀ ਹੈ, ਨਾ ਸਾਡਾ ਪਾਣੀ ਹੈ, ਨਾ ਸਾਡੇ ਕੋਲ ਜਵਾਨੀ ਹੈ, ਨਾ ਸਾਡੇ ਕੋਲ ਕਿਸਾਨੀ ਹੈ। ਤਾਂ ਪੰਜਾਬ ਕੋਲ ਗਵਾਉਣ ਨੂੰ ਬਾਕੀ ਹੈਗਾ ਕੀ ਹੈ? ਜੇ ਅੱਜ ਖਤਰਾ ਕਹਿੰਦੇ ਆਪਾਂ ਭਾਜਪਾ ਤੋਂ ਹੈਗਾ, ਭਾਜਪਾ ਨੇ ਹੁਣ ਤੱਕ ਤਾਂ ਕੁਝ ਨਹੀਂ ਕੀਤਾ, ਗਾਂਹ ਵੇਖ ਲਾਂਗੇ। ਜੇ ਬਾਕੀ ਸਾਰੇ ਚੋਰ ਉਚੱਕੇ ਤੇ ਡਾਕੂ ਨੇ, ਲੁੱਟਣ ਵਾਲੇ ਆ, ਉਹ ਤਾਂ ਕਲੀਅਰ ਹੈ, ਉਹਦੇ ਬਾਰੇ ਤਾਂ ਕੋਈ ਸ਼ੱਕ ਨਹੀਂ ਹੈਗਾ। ਤੇ ਫਿਰ ਬੀਜੇਪੀ ਨੂੰ ਅਸੀਂ ਪਹਿਲਾਂ ਹੀ ਬੈਠੇ ਰੌਲਾ ਪਾਈ ਜਾਈਏ ਵੀ ਇਹ
ਮੁੱਖ ਦੋਸ਼ੀ ਯਾਨੀ ਕਿ ਤੁਸੀਂ ਕਾਂਗਰਸ ਨੂੰ ਹੀ ਬਣਾਉਂਦੇ ਹੋ ਵੀ ਸਾਰਾ ਕੁਝ ਕਾਂਗਰਸ ਨੇ ਹੀ ਕੀਤਾ ਅੱਜ ਤੱਕ?
ਨਹੀਂ ਜੀ, ਸਾਰੇ ਜਿਹਦੇ ਕੋਲ ਪਾਵਰ ਆਈ, ਜਿਹਨੇ ਲੋਕਾਂ ਦਾ ਮਤਲਬ ਵਿਸ਼ਵਾਸ ਜਿੱਤ ਕੇ ਵਿਸ਼ਵਾਸ ਕੀਤਾ, ਸਾਰੇ ਦੋਸ਼ੀ ਹੈ। ਮੈਂ ਤਾਂ ਸਭ ਤੋਂ ਵੱਡੇ ਦੋਸ਼ੀ 3 ਸਾਲ ਵਾਲਿਆਂ ਨੂੰ ਗਿਣਦਾ।
ਜਿਨ੍ਹਾਂ ਨੇ ਉਹ 3 ਸਾਲਾਂ ਦੇ ਵਿੱਚ ਹੀ ਢੇਰੀਆਂ ਲਿਆਤੀਆਂ, ਜਿਨ੍ਹਾਂ ਤੇ ਸਭ ਤੋਂ ਵੱਡਾ ਇਤਬਾਰ ਕੀਤਾ ਸੀ। ਇਸ ਕਰਕੇ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਬਿਲਕੁਲ punjab ਦੇ ਹਰ ਪ੍ਰਕਾਰ ਦਾ ਜਿਹੜਾ ਇੱਥੇ ਮਤਲਬ ਧੱਕਾ ਹੋਇਆ, ਜੁਰਮ ਹੋਇਆ, ਬੀਨਾਸ ਕੀਤਾ ਗਿਆ, ਉਹਦੇ 'ਚ ਬਰਾਬਰ ਦੇ ਭਾਈਵਾਲ ਹੈ। ਕਿਸੇ ਨੇ ਵੱਧ ਟਾਈਮ 'ਚ ਕੀਤਾ, ਕਿਸੇ ਨੇ ਘੱਟ ਟਾਈਮ 'ਚ। ਟਾਈਮ ਤਾਂ ਲਾਓ, 15-15 ਸਾਲ ਦੀਆਂ ਦੋ ਸਰਕਾਰਾਂ ਉਹਨਾਂ ਦੀਆਂ ਹੋ ਗਈਆਂ ਤੇ ਆਹ 3 ਸਾਲਾਂ 'ਚ ਹੀ ਕਸਰ ਕੱਢੀ ਜਾਂਦੇ ਸਾਰੀ। ਤੇ 3 ਸਾਲ ਹੀ ਹੋਏ ਨਾ, 3 ਸਵਾ 3 ਸਾਲ, ਇਹਦੇ ਵਿੱਚ ਹੀ ਕਰਜ਼ਾ ਚੱਕ ਕੇ ਜਿਹੜਾ 2, 2.5 ਤੋਂ 4 ਤੋਂ ਟੱਪ ਗਿਆ, 4.5 ਟੱਪ ਗਿਆ।
3 ਸਾਲ
ਹੋਰ ਬਾਕੀ ਦੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਦੇਖੋ ਤੁਸੀਂ ਵੀ ਹਾਲਾਤ ਕੀ ਹੈਗੇ। ਤਾਂ punjab ਜਿਹੜਾ ਹੈਗਾ ਬਿਲਕੁਲ ਜਿਹੜਾ ਲੁੱਟਿਆ ਫੁੱਟਿਆ ਉਜੜਿਆ ਪਹਿਲਾਂ ਹੀ ਹੈਗਾ। ਸਾਡੇ ਕੋਲ ਗਵਾਉਣ ਨੂੰ ਕੁਛ ਨਹੀਂ, ਸਾਨੂੰ ਇਤਬਾਰ ਕਰਨਾ ਹੀ ਪਊਗਾ। ਬਲਵਿੰਦਰ ਸੇਖੋਂ ਨੇ ਵੀ ਜੇ ਬੀਜੇਪੀ ਜੁਆਇਨ ਕੀਤੀ ਹੈ ਤਾਂ ਇਸ ਕਰਕੇ ਹੀ ਕੀਤੀ ਹੈ, ਇੱਕ ਉਮੀਦ ਨਾਲ ਕੀਤੀ ਹੈ ਵੀ ਜਿਹੜੇ ਘੱਟ ਦੋਸ਼ੀ ਨੇ ਜਾਂ ਜਿਹੜੇ ਦੋਸ਼ੀ ਨਹੀਂ ਹੈਗੇ, ਜਿਨ੍ਹਾਂ ਤੇ ਆਪਾਂ ਡਾਇਰੈਕਟ ਉਂਗਲ ਨਹੀਂ ਕਰ ਸਕਦੇ, ਉਹਨਾਂ ਦਾ ਪੱਲਾ ਫੜਨਾ ਇੱਕ ਵਾਰੀ ਸਾਡੀ ਜ਼ਰੂਰੀ ਹੈ, ਮਜਬੂਰੀ ਹੈ, ਅੱਜ ਸਮੇਂ ਦੀ ਲੋੜ ਹੈਗੀ ਹੈ। ਜੇ ਤੁਸੀਂ ਇਹਨਾਂ ਤੇ ਦੁਬਾਰਾ ਇਤਬਾਰ ਕਰੋਗੇ ਤੇ ਇਹਦਾ ਤਾਂ ਕਲੀਅਰ ਹੀ ਹੈ, ਇਹਨਾਂ ਨੇ ਤਾਂ ਜੋ ਕੁਛ ਕੀਤਾ ਉਹੀ ਕੁਛ ਕਰਨਗੇ।
ਮਜਬੂਰੀ ਸ਼ਬਦ ਤੁਸੀਂ ਵਰਤਿਆ ਕਿ ਮਜਬੂਰੀ ਹੈ, ਤੁਹਾਡੀ ਆਪਣੀ ਮਜਬੂਰੀ ਬਣ ਗਈ ਬੀਜੇਪੀ ਦਾ ਪੱਲਾ ਫੜਨਾ? ਕਿਉਂਕਿ ਇਸ ਸਮੇਂ ਜਿਹੜੀ punjab ਸਰਕਾਰ ਕਹਿ ਦਈਏ ਜਾਂ ਕਾਂਗਰਸ ਦੀ ਗੱਲ ਕਰ ਦਈਏ, ਕਿਉਂਕਿ ਬਹੁਤੇ ਲੋਕ ਕਹਿੰਦੇ ਆ ਕਿ ਕਾਂਗਰਸ ਤੇ punjab ਸਰਕਾਰ ਇੱਕੋ ਹੀ ਤਰ੍ਹਾਂ ਖੇਡ ਰਹੇ ਹੈਗੇ punjab ਦੇ ਵਿੱਚ, ਚਾਹੇ ਲੋਕਾਂ ਨੂੰ ਕੁਝ ਮਰਜ਼ੀ ਦਿਖਾਉਣ, ਪਰ ਆਮ ਆਦਮੀ ਪਾਰਟੀ ਨੂੰ ਵੀ ਟੀਮ ਕਿਹਾ ਜਾਂਦਾ ਭਾਜਪਾ ਦੀ ਹੋਈ। ਬੀਜੇਪੀ ਦਾ ਪੱਲਾ ਫੜਨਾ ਕੀ ਆਪਣੇ ਆਪ ਨੂੰ ਸੇਫ ਕਰਨਾ ਹੈ ਤੁਹਾਡਾ?
ਮੈਂ ਮਜਬੂਰੀ ਦਾ ਪੱਖ ਮੇਰਾ ਇਹ ਹੈ ਕਿ ਇਹ ਨਹੀਂ ਕਿ ਮੈਨੂੰ ਕੋਈ ਡਰ ਸੀਗਾ, ਮੇਰੀ ਕੋਈ ਮਜਬੂਰੀ ਹੈ। ਅੱਜ ਜੇ ਤੁਹਾਡੇ ਕੋਲ ਕੋਈ ਪਲੇਟਫਾਰਮ ਨਹੀਂ ਹੈਗਾ, ਲੋਕ ਜਿਹੜੇ ਹੈਗੇ ਆ ਆਜ਼ਾਦ ਬੰਦਿਆਂ ਨੂੰ ਵੋਟ ਪਾਉਣ ਜਾਣਦੇ ਹੀ ਨਹੀਂ ਸਾਡੇ punjab ਦੇ। ਜਿਹੜੇ ਕੋਈ ਆਜ਼ਾਦ ਉਮੀਦਵਾਰ ਜਿੱਤੇ ਹੋਏ ਆ ਉਹ ਖੇਡਾਂ ਏਜੰਸੀਆਂ ਦੀਆਂ, ਉਹ ਲੋਕਾਂ ਦੀਆਂ ਵੋਟਾਂ ਨਾਲ ਨਹੀਂ ਜਿੱਤੇ ਹੋਏ। ਤਾਂ ਇਸ ਕਰਕੇ ਆਜ਼ਾਦ ਉਮੀਦਵਾਰ ਨੂੰ ਜਾਂ ਕਿਰਦਾਰ ਨੂੰ ਜਾਂ ਕਿਸੇ ਮਤਲਬ ਉਸ ਆਦਮੀ ਨੂੰ ਜਿਹੜਾ ਕੋਈ punjab ਦਾ ਭਲਾ ਕਰਨ ਵਾਲਾ ਹੋਵੇ, ਉਸ ਨੂੰ punjab ਦੇ ਲੋਕਾਂ ਨੂੰ ਚੁਣਨਾ ਅਜੇ ਸਿੱਖਣਾ ਪਊਗਾ। ਤਾਂ ਇਸ ਕਰਕੇ ਪਲੇਟਫਾਰਮ ਜਦੋਂ ਚੁਣਨਾ ਤਾਂ ਫਿਰ ਦੇਖਣਾ ਨਾ ਵੀ ਕਿਹੜਾ ਪਲੇਟਫਾਰਮ, ਬਾਕੀ ਜੇ 4 ਪਲੇਟਫਾਰਮ ਪਏ ਹੈ ਤਾਂ ਮੈਂ ਦੇਖੂੰਗਾ ਨਾ ਵੀ ਜਿਹੜਾ ਸਭ ਤੋਂ ਘੱਟ ਜਿਹੜਾ ਡੈਮੇਜਡ ਸੀ ਉਹ 'ਤੇ ਜਾਈਏ। ਤਾਂ ਬੀਜੇਪੀ ਦਾ ਜਿਹੜਾ ਹੈਗਾ ਬਿਲਕੁਲ ਰੋਲ ਜਿਹੜਾ ਹੁਣ ਤੱਕ ਦਾ ਸਿੱਧਾ ਜਿਹੜਾ punjab ਦੀ ਬਰਬਾਦੀ ਵਿੱਚ ਨਹੀਂ ਹੈਗਾ। ਮੈਂ ਕੋਈ 3 ਮਹੀਨਿਆਂ ਦੇ ਵਿੱਚ ਆ ਕੇ ਆਪਣੇ ਆਪ ਨੂੰ ਵੇਚ ਨਹੀਂ ਦਿੱਤਾ ਕਿ ਮੈਂ ਅੱਜ ਗੁਣ ਗਾਊਂਗਾ। ਮੈਂ ਜਿਹੜੀ ਗੱਲ ਸੱਚੀ ਹੈ ਉਹੀ ਕਰਨੀ ਹੈ, ਉਹੀ ਕਰਨੀ, ਬਿਲਕੁਲ ਉਹੀ ਕਰਨੀ, ਗਾਂਹ ਵੀ ਉਹੀ ਕਰਾਂਗੇ।
ਉਹੀ ਗੱਲ।
ਬੜੇ ਲੋਕਾਂ ਨੂੰ ਭੁਲੇਖਾ ਹੈ ਕਿ ਬਲਵਿੰਦਰ ਸੇਖੋਂ ਜਿਹੜਾ ਬੀਜੇਪੀ ਚਲਾ ਗਿਆ ਹੁਣ ਇਹ ਸੋਹਲੇ ਗਾਇਆ ਕਰੂਗਾ। ਮੈਂ ਤਾਂ ਸੱਚ ਬੋਲੂੰਗਾ, punjab ਦੀ ਖਾਤਰ ਲੜੂੰਗਾ, ਉਮੀਦ ਕਰੂੰਗਾ ਕਿ ਬੀਜੇਪੀ ਜਿਹੜੀ ਹੈਗੀ ਆਉਣ ਵਾਲੇ ਸਮੇਂ ਵਿੱਚ punjab ਸਰਕਾਰ ਬਣਾ ਕੇ ਜੇ punjab ਦੇ ਲੋਕਾਂ ਦਾ ਭਲਾ ਕਰਦੀ ਦਿਖਾਈ ਦੇਊਗੀ ਤਾਂ ਬਿਲਕੁਲ ਬੱਲੇ ਬੱਲੇ ਕਰਾਂਗੇ, ਨਹੀਂ ਤਾਂ ਬਿਲਕੁਲ ਨਾਲ ਦੀ ਨਾਲ ਹੀ ਮੈਂ ਤਾਂ ਲੰਬਾ ਸਮਾਂ ਚੱਲਣ ਵਾਲਾ ਬੰਦਾ ਨਹੀਂ ਹੈਗਾ। ਇਸ ਕਰਕੇ ਇੱਕ ਵਾਰੀ ਸਾਨੂੰ ਇਤਬਾਰ ਕਰਨਾ ਹੀ ਪੈਣਾ, ਸਾਡੇ ਕੋਲ ਕੋਈ ਹੋਰ ਹੱਲ ਨਹੀਂ ਹੈਗਾ।
ਮੌਜੂਦਾ ਹਾਲਾਤਾਂ ਤੇ ਆ ਜਾਈਏ, ਚੋਣ ਦੀ ਗੱਲ ਕਰਨ ਲੱਗੇ ਆ, ਬਾਈ ਇਲੈਕਸ਼ਨ ਦੀ ਗੱਲ ਕਰਦੇ ਹੈਗੇ। ਉਹ ਸਾਰੀਆਂ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਦਿੱਤੇ ਆ, ਤੁਹਾਡੀ ਇੱਕ ਪਾਰਟੀ ਨੇ ਜੋ ਕੈਂਡੀਡੇਟ ਦਿੱਤਾ ਹੈਗਾ, ਤਾਂ ਜੇ ਉਹ ਜਿੱਤਦਾ ਹੈਗਾ, ਕੀ ਵੱਖਰਾ ਕਰਕੇ ਦਿਖਾਓਗੇ ਤੁਸੀਂ ਆਮ ਆਦਮੀ ਦੇ 92 ਵਿਧਾਇਕਾਂ ਦੇ ਨਾਲੋਂ?
ਅੱਜ ਦੀ ਡੇਟ 'ਚ ਬਾਈ ਇਲੈਕਸ਼ਨ ਹੈ। ਬਾਈ ਇਲੈਕਸ਼ਨ ਇੱਕ ਤਾਂ ਆਮ ਤੌਰ ਤੇ ਸਿੱਧਾ ਹੀ ਗਿਣਿਆ ਜਾਂਦਾ ਹੁੰਦਾ ਕਿ ਸਰਕਾਰ ਦੇ ਹੱਥ 'ਚ, ਸਰਕਾਰ ਦੇ ਹੱਥ 'ਚ ਹਰ ਚੀਜ਼ ਆਮ ਤੌਰ ਤੇ ਹੁੰਦਾ।
ਸਰਕਾਰ ਦੇ ਹੱਥ ਹੁੰਦੀ ਹੈ।
ਕੋਈ ਇੱਕ ਅੱਧੀ ਵਾਰੀ ਦੀ ਚਲੋ ਆਪਾਂ ਗੱਲ ਗਿਣੀ ਹੈ, ਜਾਂ ਪਿੱਛੇ ਵੀ ਇੱਕ ਸੀਟ ਨੇ ਉਹ ਮਤਲਬ ਬਰਨਾਲੇ ਤੋਂ ਹਾਰ ਗਏ ਸੀਗੇ। ਤੋਂ ਅਦਰਵਾਈਜ਼ ਮੈਂ ਗੱਲ ਕਰਦਾ ਕਿ ਜਿਹੜਾ ਇਹਨਾਂ ਦਾ ਜਿਸ ਤਰ੍ਹਾਂ ਦਾ ਪਿਛਲੇ 6 ਮਹੀਨਿਆਂ ਦਾ ਜੋ ਹਾਲਾਤ ਨੇ, ਜੋ ਦਿੱਲੀ ਦੇ ਵਿੱਚੋਂ ਹਾਲਾਤ ਬਣ ਕੇ ਆਏ ਹੋਏ ਹੈ, ਉੱਥੋਂ ਸਾਰੇ ਖਾਲੀ ਹੋ ਗਈ ਲੀਡਰਸ਼ਿਪ। ਅੱਜ ਇਹਨਾਂ ਕੋਲ ਰਾਜ ਸਭਾ 'ਚ ਬੰਦਾ ਵੀ ਕੋਈ ਨਹੀਂ ਹੈਗਾ। ਤੋ ਇਸ ਕਰਕੇ ਇਹ ਰਾਜ ਸਭਾ ਦੀ ਮੈਂਬਰੀ ਵਾਸਤੇ ਜਿਹੜਾ ਇੱਕ ਮਤਲਬ ਕੈਂਡੀਡੇਟ ਖੜਾ ਕੀਤਾ ਤੁਸੀਂ ਐਮਐਲਏ ਵਾਸਤੇ, ਅਦਰਵਾਈਜ਼ ਤਾਂ ਵੇਖੋ ਜਿਹੜਾ ਬੰਦਾ ਗੱਲ ਕਰ ਰਿਹਾ ਹੈ punjab ਦੀ ਜਾ ਕੇ ਵਿਧਾਨ ਸਭਾ ਆਪਣੇ ਲੋਕ ਸਭਾ ਦੇ ਵਿੱਚ, ਉਹਦੀ ਜ਼ਿਆਦਾ ਇੰਪੋਰਟੈਂਸ ਹੈ ਕਿ ਐਮਐਲਏ ਦੀ ਜ਼ਿਆਦਾ ਇੰਪੋਰਟੈਂਸ ਹੈ, ਜਿਹਦਾ 1.5 ਸਾਲ ਰਹਿੰਦਾ, ਉਹਦੇ 3.5 ਸਾਲ ਰਹਿੰਦੇ। ਤਾਂ ਇਹ ਮੌਕਾ ਕਿਸੇ ਹੋਰ ਨੂੰ ਦੇਣਾ ਚਾਹੀਦਾ ਸੀ ਇਹਨਾਂ ਨੂੰ, ਤਾਂ ਕਿ ਘੱਟੋ ਘੱਟ ਇੱਕ ਜਿਹੜਾ ਬੰਦਾ ਆਲਰੇਡੀ ਬੈਠਾ ਉਹ ਤਾਂ ਆਪਣੀ ਜਗ੍ਹਾ ਤੇ ਬੈਠਾ ਰਹੇ। ਪਰ ਕਿਉਂਕਿ ਰਾਜ ਸਭਾ, ਮੈਂ ਦੱਸ ਰਿਹਾ ਨਾ, ਰਾਜ ਸਭਾ ਦੀ ਸੀਟ ਕਰਕੇ ਹੀ ਨਾ, ਰਾਜ ਸਭਾ ਦੀ ਸੀਟ ਕਰਕੇ ਹੀ ਇਹ ਸਾਰਾ ਕੁਝ ਹੋਇਆ, ਇਸ ਕਰਕੇ ਉਹ ਸਾਰਿਆਂ ਨੂੰ ਦਿਖਾਈ ਦਿੰਦਾ।
ਕੀ ਮਤਲਬ ਆ ਵੀ ਕੇਜਰੀਵਾਲ ਨੂੰ ਲੈ ਕੇ ਜਾਣਾ ਚਾਹੁੰਦੇ ਹੋ ਉੱਥੇ?
ਪਰ ਗੱਲ ਤਾਂ ਇਹ ਹੈ ਵੀ ਬਾਕੀ ਜੇ ਆਪਾਂ ਇਹਨਾਂ ਨੂੰ ਛੱਡ ਦਈਏ, ਆਪ ਦਾ ਤਾਂ 3 ਸਾਲ ਤੁਹਾਡੇ ਸਾਹਮਣੇ ਦੱਸਤਾ, 30 ਸਾਲਾਂ ਵਾਲੇ ਦਾ ਕੀ ਕਰਨਾ? ਇਹ ਤਾਂ 3 ਸਾਲਾਂ ਵਾਲਾ ਹੀ ਹੈ। 30 ਸਾਲਾਂ ਵਾਲਿਆਂ ਦੇ ਜੋ ਹਾਲਾਤ ਹੈ ਉਹਨਾਂ ਦੇ ਵਿੱਚ ਜਿਹੜਾ ਕੈਂਡੀਡੇਟ ਜੇ ਲਈਏ ਆਪਾਂ ਤਾਂ ਇੱਕ ਕਾਂਗਰਸ ਦੇ ਕੈਂਡੀਡੇਟ ਜਿਹੜਾ ਭਾਰਤ ਭੂਸ਼ਣ ਆਸ਼ੂ ਹੈ, ਉਸ ਨੂੰ ਛੱਡ ਕੇ ਬਾਕੀ ਕਿਸੇ ਕੈਂਡੀਡੇਟ ਦੇ ਉੱਪਰ ਕੋਈ ਜਿਹੜਾ ਹੈਗਾ ਕੋਈ ਕੰਟਰੋਵਰਸੀ ਨਹੀਂ ਹੈਗੀ, ਭਾਵੇਂ ਉਹ ਬੀਜੇਪੀ ਦਾ, ਭਾਵੇਂ ਉਹ ਇਹਨਾਂ ਦਾ ਆਪਣੇ ਆਮ ਆਦਮੀ ਪਾਰਟੀ ਦਾ, ਭਾਵੇਂ ਉਹ ਜਿਹੜਾ ਹੈਗਾ ਅਕਾਲੀਆਂ ਦਾ ਹੈਗਾ। ਹਾਂ, ਪਾਰਟੀਆਂ ਦੇ ਹਾਲਾਤ ਜਿਹੜੇ ਹੈਗੇ ਸਾਹਮਣੇ
ਭਾਰਤ ਭੂਸ਼ਣ ਆਸ਼ੂ ਨਾਲ ਕਿਤੇ ਤੁਹਾਡੀ ਕੰਟਰੋਵਰਸੀ ਜਿਹੜੀ ਤੁਸੀਂ ਕਹਿੰਦੇ ਹੋਗੇ, ਤੁਹਾਡੀ ਨਿੱਜੀ ਕੰਟਰੋਵਰਸੀ ਤਾਂ ਨਹੀਂ ਹੈਗੀ ਭਾਰਤ ਭੂਸ਼ਣ ਆਸ਼ੂ ਨਾਲ?
ਸੀ ਕਿ ਕਿਉਂ ਨਹੀਂ ਹੈਗੀ ਸੀ, ਉੱਥੋਂ ਹੀ ਤਾਂ ਸਾਰੀ ਕਹਾਣੀ ਚੱਲੀ, ਨਿੱਜੀ ਕਿਉਂ ਨਹੀਂ ਸੀ, ਪਰ ਅੱਜ ਨਹੀਂ ਹੈਗੀ। ਅੱਜ ਜਦੋਂ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਕਰੀਏ, ਹੁਣ ਨਿੱਜ ਨੂੰ ਇਹਦੇ ਕੋਲ ਪੱਲੇ ਕੀ ਹੈਗਾ? ਦੋ ਵਾਰੀ ਦਾ ਉਹ ਜੇਲ੍ਹ ਯਾਤਰਾ ਕਰ ਚੁੱਕਿਆ ਬੰਦਾ, ਔਰਤ ਉਹਦੇ ਘਰ ਜਿਹੜੀ ਹੈਗੀ ਆ ਉਸ ਤੋਂ ਵੀ ਵੱਡੀ ਬਦਜ਼ਬਾਨ ਹੈ ਤੇ ਉਹ ਵੀ ਹਾਰ ਚੁੱਕੀ ਹੈ ਕੌਂਸਲਰ, ਠੀਕ ਹੈ। ਉਸ ਤੋਂ ਬਾਅਦ ਈਡੀ ਦਾ ਪਰਚਾ ਖੜਾ ਹੈ। ਮੈਂ ਕਹਿੰਦਾ ਸੀ ਹਾਈ ਕੋਰਟ ਦੀਆਂ ਦੁਕਾਨਾਂ ਤੋਂ ਕਲੀਨ ਚਿੱਟ ਲਈ ਫਿਰਦਾ, ਤਾਂ ਦੁਕਾਨਾਂ ਜਦੋਂ ਮਰਜ਼ੀ ਲਿਆ ਕੇ ਕਲੀਨ ਚਿੱਟ ਲੈ ਲਓ। ਤਾਂ ਇਸ ਕਰਕੇ ਇਹ ਚੀਜ਼ਾਂ ਲੋਕਾਂ ਦੀ ਕਚਹਿਰੀ ਵਿੱਚ ਜਿਹੜੀਆਂ ਨਹੀਂ ਪੁੱਗਣੀਆਂ, ਤੇ ਲੋਕਾਂ ਦੀ ਕਚਹਿਰੀ ਜਿਹੜੀ ਆ ਹੁਣ ਆ ਗਈ। ਇਹ ਸਭ ਤੋਂ ਵੱਡਾ ਡਰਾਬੈਕ ਜਾਂ ਸਭ ਤੋਂ ਵੱਡਾ ਪੰਗਾ ਤਾਂ ਆਸ਼ੂ ਨੂੰ ਪਿਆ। ਇਹ ਜਿਹੜਾ ਐਮਐਲਏ ਦੀ ਡੈਥ ਹੋਈ ਹੈ ਉਹਦੇ ਕਰਕੇ ਇਲੈਕਸ਼ਨ ਆਇਆ ਹੈ, ਤੇ ਇਹਨੇ ਸੋਚਿਆ ਥੋੜ੍ਹਾ ਸੀ, ਸਾਰੀ ਕਾਂਗਰਸ ਨਾਲ ਤਾਂ ਲੜ ਕੇ ਹਟਿਆ ਇੱਕ ਸਾਲ ਪਹਿਲਾਂ। ਰਾਜਾ ਵੜਿੰਗ ਲਾ ਲਓ, ਹੋਰ ਲਾ ਲਓ, ਲੋਕਲ ਲਾ ਲਓ, ਜਿੰਨੀ ਇੱਥੋਂ ਦੀ, ਈਵਨ ਬੈਂਸ ਵੀ ਜਿਹੜੇ ਇਹਦੇ ਬਹੁਤ ਲੰਗੋਟੀਏ ਯਾਰ ਸੀਗੇ, ਉਹ ਵੀ ਅੱਜ ਇਹਦੇ ਉਲਟ ਹੈਗੇ। ਤੇ ਅੱਜ ਇਹਦੇ ਨਾਲ ਕੌਣ ਹੈ? ਤਾਂ ਮੈਂ ਤਾਂ ਇਹੀ ਅਪੀਲ ਕਰਦਾ ਵੀ ਅੱਜ ਇਹ ਕਾਬੂ ਆਇਆ ਇੱਕ ਵਾਰੀ ਫੇਰ। ਹੁਣ ਜਦੋਂ ਇਸ ਨੂੰ ਅਸੀਂ ਇਸ ਤਰੀਕੇ ਨਾਲ VOTING ਕਰਕੇ ਜਾਗਦੇ ਹੋਏ ਦਬਾ ਕੇ ਇਹਦੇ ਬਰਖਲਾਫ ਜਿਹੜਾ ਪਾਵਾਂਗੇ ਵੋਟ, ਤਾਂ ਇਹਦੀ ਜ਼ਮਾਨਤ ਜ਼ਬਤ ਹੋਣੀ ਚਾਹੀਦੀ ਹੈ।
ਉਹ ਤਾਂ ਪਾਰਟੀ ਦਾ ਉਹਨਾਂ ਦਾ ਕੈਂਡੀਡੇਟ ਆ ਨਾ, ਰਾਜਾ ਵੜਿੰਗ ਹੋ ਗਏ ਚਾਹੇ ਬੈਂਸ ਹੋਣ, ਉਹਨਾਂ ਦੀ ਪਾਰਟੀ ਦਾ ਕੈਂਡੀਡੇਟ ਆ ਤੇ ਉਹ ਅੱਜ ਵੀ ਮੈਦਾਨ ਦੇ ਵਿੱਚ ਉਹਨਾਂ ਲਈ ਚੋਣ ਕੰਪੇਨ ਦੇ ਵਿੱਚ ਹਾਜ਼ਰ ਨੇ ਕਿ ਪ੍ਰਚਾਰ ਕਰ ਰਹੇ ਨੇ ਉਹਨਾਂ ਲਈ।
ਨਹੀਂ, ਸਿਰਫ ਜਿਹੜਾ ਇੱਕ ਗਰੁੱਪ ਹੈਗਾ ਚੰਨੀ ਹੋਰਾਂ ਵਾਲਾ, ਉਹ ਫਿਰਦਾ। ਰਾਜਾ ਵੜਿੰਗ ਆਇਆ ਸੀ, ਉਹਨੂੰ ਇਹਨੇ ਬੇਇੱਜ਼ਤੀ ਕਰਕੇ ਤੋਰਿਆ। ਦਿਮਾਗ ਤਾਂ ਇਹਦਾ ਉਨਾ ਹੀ ਖਰਾਬ ਹੈ ਨਾ। ਇਹ ਜਿਹੜਾ ਵੀ ਮਤਲਬ ਬਾਕੀ ਹੋਰ ਪ੍ਰੋਮੀਨੈਂਟ ਨਾਮ ਲੈ ਲਓ ਤੁਸੀਂ, ਪ੍ਰਤਾਪ ਬਾਜਵੇ ਦਾ ਨਾਮ ਲੈ ਲਓ, ਸੁਖਜਿੰਦਰ ਰੰਧਾਵੇ ਦਾ ਨਾਮ ਲੈ ਲਓ, ਹੋਰ ਮੈਂ ਕੁਝ ਨਾਮ ਭੁੱਲਦਾ ਹੋਊਂਗਾ, ਤ੍ਰਿਪਤ ਸਿੰਘ ਪ੍ਰਤਾਪ ਬਾਜਵੇ ਦਾ ਲੈ ਲਓ, ਬੜੇ ਨਾਮ ਹੋਰ ਹੈਗੇ ਆ, ਕਿੱਥੇ ਨੇ ਉਹ?
ਬਾਜਵੇ ਦਾ ਨਾਮ।
ਇਸ ਕਰਕੇ ਇਹ ਹੰਕਾਰ ਦੇ ਭਰੇ ਹੋਏ ਆਦਮੀ ਨੇ ਕਿਸੇ ਨੂੰ ਮੂੰਹ ਹੀ ਨਹੀਂ ਲਾਇਆ ਹੈਗਾ, ਘਰੇ ਆਏ ਨੂੰ ਵਾਪਸ ਮੋੜਿਆ ਹੈਗਾ। ਕਾਰਨ ਇਹਦੇ ਪਿੱਛੇ ਕੋਈ ਰਾਮ ਕਹਾਣੀ ਜ਼ਰੂਰ ਹੈਗੀ ਹੈ, ਕਿਤੇ ਨਾ ਕਿਤੇ ਇਹਦੀ ਸੈਟਿੰਗ ਜ਼ਰੂਰ ਹੈਗੀ ਹੈ। ਮੈਨੂੰ ਤਾਂ ਖਦਸ਼ਾ ਹੁੰਦਾ ਵੀ ਕਿਤੇ ਇਲੈਕਸ਼ਨ ਜਿੱਤਣ ਤੋਂ ਬਾਅਦ ਜੇ ਇਹਦੇ ਮਨ 'ਚ ਜਿੱਤਣਾ ਤਾਂ ਇਹ ਨਹੀਂਗਾ ਵੀ ਇਲੈਕਸ਼ਨ ਜਿੱਤ ਕੇ ਇਹੋ ਜਿਹੀ ਕਮਿਟਮੈਂਟ ਕਰਕੇ ਆਇਆ ਵੀ ਕੱਲ੍ਹ ਨੂੰ ਹੋ ਸਕਦਾ ਇਹ ਬੀਜੇਪੀ 'ਚ ਆ ਵੜੇ। ਤਾਂ ਇਲੈਕਸ਼ਨ ਤਾਂ ਇਹਨੂੰ ਕਿਹਨੇ ਜਿੱਤਣ ਦੇਣਾ? ਅਸੀਂ ਤਾਂ ਉਮੀਦ ਕਰਦੇ ਹਾਂ ਕਿ ਇਹ ਬਿਲਕੁਲ ਜਿਹੜੀ ਜ਼ਮਾਨਤ ਜ਼ਬਤ ਹੋਵੇ। ਇਲੈਕਸ਼ਨ ਤਾਂ ਇਹਨੂੰ ਉਦੋਂ ਹਰਾਇਆ ਸੀ ਜਦੋਂ ਦਿਮਾਗ ਖਰਾਬ ਸੀ, ਜਦੋਂ ਮੰਤਰੀ ਸੀਗਾ, ਉਦੋਂ ਲੋਕਾਂ ਨੇ ਵੈਸਟ ਨੇ ਜਾਗਦਿਆਂ ਹੋਇਆਂ ਇਹਨੂੰ 37,000 ਤੋਂ ਵੱਧ ਵੋਟਾਂ ਨਾਲ ਜਿੱਤੇ ਹੋਏ ਬੰਦੇ ਨੂੰ 8,000 ਵੋਟ ਤੇ ਹਰਾਇਆ। ਤੇ ਅੱਜ ਜਦੋਂ ਇਹਦੇ ਪੱਲੇ ਕੁਝ ਨਹੀਂ ਹੈਗਾ, ਅੱਜ ਤਾਂ ਇਹਨੂੰ ਚੌਥੇ ਨੰਬਰ ਤੇ ਲੈ ਕੇ ਆਉਣ ਦਾ, ਇਹਦੀ ਜ਼ਮਾਨਤ ਜ਼ਬਤ ਕਰਾਉਣ ਦਾ ਵੇਲਾ ਹੈਗਾ ਔਰ ਹੋਣੀ ਵੀ ਚਾਹੀਦੀ ਹੈ। ਤੇ ਜੇ ਜਾਗਦੇ ਹੋਏ ਲੋਕ ਜਿਹੜੇ ਵੋਟਰ ਜਿਹੜੇ ਹੈਗੇ ਆ ਉਹ ਵੇਖਣ ਇਹਨਾਂ ਚੀਜ਼ਾਂ ਨੂੰ। ਇੱਥੇ 60,000 ਤਾਂ ਸਿੱਖ ਵੋਟ ਹੈ, ਬਾਕੀ ਸ਼ਹਿਰੀ ਜਿਹੜੀ ਹੈਗੀ ਸੀਟ ਹੈ ਇਹ, ਉਹ ਪਿਛਲੇ ਐਮਪੀ ਦੇ ਇਲੈਕਸ਼ਨ 'ਚ 45,000 ਵੋਟ ਬੀਜੇਪੀ ਨੂੰ ਪਈ ਹੈ।
ਜੀ।
ਸਿੱਖ ਵੋਟ ਅੱਜ ਜੂਨ ਦਾ ਮਹੀਨਾ ਚੱਲਦਾ, ਸਿੱਖ ਸੈਂਟੀਮੈਂਟਸ ਜਿਹੜੇ ਹੈਗੇ ਆ ਉਹ ਵੀ ਯਾਦ ਰੱਖਦੇ ਕਾਂਗਰਸ ਨੇ ਕੀ ਕੀਤਾ ਸੀ।
ਯਾਦ ਰੱਖਦੇ
ਜੂਨ ਦਾ ਮਹੀਨਾ ਹੈ, ਠੀਕ ਹੈ, ਤੇ ਜੂਨ 'ਚ ਕੀ ਕੀਤਾ ਸੀ ਕਾਂਗਰਸ ਨੇ। ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਕਾਂਗਰਸ ਪਾਰਟੀ ਦੇ ਖਿਲਾਫ ਜਾਂਦੀਆਂ ਔਰ ਜਾਣੀਆਂ ਚਾਹੀਦੀਆਂ। ਇਹ ਰਿਜ਼ਲਟ ਜਿਹੜਾ ਹੈਗਾ ਇਹਦਾ ਕਾਂਗਰਸ ਪਾਰਟੀ ਵਾਸਤੇ ਤਾਂ ਬਹੁਤ ਡੈਮੇਜਿੰਗ ਆਊਗਾ, ਆਉਣਾ ਚਾਹੀਦਾ। ਵੈਸੇ ਜੇ ਕਿਰਦਾਰ ਦੇ ਮੁਤਾਬਕ, ਜਾਂ ਅੱਜ ਮੈਂ ਪਹਿਲਾਂ ਬੀਜੇਪੀ ਦੀ ਗੱਲ ਕੀਤੀ ਹੈ, ਜੇ ਉਮੀਦਵਾਰ ਵੇਖ ਕੇ ਵੋਟ ਪਾਉਣਾ ਹੋਵੇ ਤਾਂ ਅੱਜ ਬੀਜੇਪੀ ਦਾ ਉਮੀਦਵਾਰ ਸਾਫ ਸੁਥਰਾ ਪੁਰਾਣਾ ਟਕਸਾਲੀ ਬੀਜੇਪੀ ਵਾਲਾ ਹੈਗਾ, ਕੋਈ ਉਹਦੇ 'ਤੇ ਕੋਈ ਹੈ ਨਹੀਂ, ਕਿਸ ਤਰ੍ਹਾਂ ਇਲਜ਼ਾਮ ਨਹੀਂ ਹੈਗਾ, ਸਧਾਰਨ ਬੰਦਾ। ਦੂਜੇ ਪਾਸੇ ਜ਼ਰੂਰ ਅਮੀਰ ਆਦਮੀ ਹੈਗੇ ਆ ਆਮ ਆਦਮੀ ਪਾਰਟੀ ਵਾਲੇ, ਜਾਂ ਵਕੀਲ ਸਾਹਿਬ ਆਏ ਹੋਏ ਆ ਅਕਾਲੀਆਂ ਵੱਲੋਂ। ਉਹ ਵਕੀਲ ਸਾਹਿਬ ਕੀ ਕਰਨਗੇ, ਪਿੱਛੇ ਚਿਹਰਾ ਤਾਂ ਉਹਦਾ ਸੁਖਬੀਰ ਸਿੰਘ ਬਾਦਲ ਦਾ, ਅਕਾਲ ਤਖਤ ਨਾਲ ਮੱਥਾ ਲਾਇਆ ਹੋਇਆ ਉਹਨਾਂ ਨੇ।
ਉਹ ਵੀ ਤਾਂ ਕਲੀਨ ਚਿੱਟ ਆ ਨਾ, ਵਕੀਲ ਸਾਹਿਬ ਦਾ ਵੀ ਰਿਕਾਰਡ ਤਾਂ ਬਿਲਕੁਲ ਕਲੀਨ ਹੈ
ਨਾ ਵਕੀਲ ਸਾਹਿਬ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰਦਾ, ਠੀਕ ਨੇ ਉਹ, ਜਿਹੜਾ ਬੰਦੇ ਬਾਰੇ ਕੋਈ ਕੰਟਰੋਵਰਸੀ ਨਹੀਂ ਹੈਗੀ, ਕਿਉਂ ਕਵਾਂਗੇ ਅਸੀਂ ਜੀ। ਗੱਲ ਤਾਂ ਇਹ ਵੀ ਤੁਹਾਡੇ ਪਿੱਛੇ ਕੌਣ ਖੜਾ, ਪਿੱਛੇ ਉਹ ਚਿਹਰੇ ਖੜੇ ਹੋਣ ਜਿਨ੍ਹਾਂ ਨੇ punjab ਦਾ ਵਿਨਾਸ਼ ਕੀਤਾ ਹੋਵੇ, ਤੇ ਉਹ ਦੇਖਣਗੇ ਨਹੀਂ ਲੋਕ। ਤੋ ਜੋ ਅਕਾਲੀ ਦਲ ਨੇ ਵੀ ਨਸ਼ਿਆਂ ਦੇ ਮਾਮਲੇ ਦੇ ਵਿੱਚ, ਹੋਰ ਬਹੁਤ ਚੀਜ਼ਾਂ ਦੇ ਵਿੱਚ ਜੋ punjab ਦਾ ਨੁਕਸਾਨ ਕੀਤਾ, ਉਹ ਸਭ ਦੇ ਲੋਕਾਂ ਦੇ ਸਾਹਮਣੇ ਹੈ।
ਜਿਹੜੀ ਭਾਜਪਾ ਨੂੰ ਤੁਸੀਂ ਕਹਿੰਦੇ ਹੋ ਭਾਜਪਾ ਦਾ ਕੈਂਡੀਡੇਟ ਆ, ਟਕਸਾਲੀ ਕੈਂਡੀਡੇਟ ਜਿਹਨੂੰ ਤੁਸੀਂ ਕਹਿ ਰਹੇ ਹੋ ਭਾਜਪਾ ਦਾ, ਉਸ ਭਾਜਪਾ ਨੂੰ ਵੀ punjab ਦੇ ਲੋਕ ਕਸੂਰਵਾਰ ਮੰਨਦੇ ਆ। ਅਰਬਨ ਸਟੇਟ ਦੀ ਜੇਕਰ ਗੱਲ ਕਰੀਏ ਤਾਂ ਨੀਤੀ ਤਾਂ ਭਾਜਪਾ ਸਰਕਾਰ ਦੀ ਆ ਨਾ, ਜੋ ਅਰਬਨ ਸਟੇਟ ਲਈ ludhiana ਦੇ ਏਰੀਏ ਦੀ ਜ਼ਮੀਨ ਰਿਕੁਆਇਰ ਕਰਨੀ ਆ, ਜਾਂ ਨੈਸ਼ਨਲ ਹਾਈਵੇ ਬਣ ਰਹੇ ਨੇ ਜਿਹੜੇ ਜੰਮੂ ਕਟੜਾ ਵੇ ਬਣਿਆ ਗਾ, ਪਾਣੀ ਦੀ ਗੱਲ ਕਰ ਲਈਏ ਤਾਂ ਉਹਨਾਂ ਸਾਰੀਆਂ ਗੱਲਾਂ ਨੂੰ ਦੇਖ ਕੇ punjab ਦੇ ਲੋਕ ਤਾਂ ਭਾਜਪਾ ਦੇ ਵਿਰੋਧੀ ਨੇ।
ਦੋ ਅਲੱਗ-ਅਲੱਗ ਗੱਲਾਂ ਤੁਸੀਂ ਇਕੱਠੀਆਂ ਕਰ ਗਏ। ਜਿਹੜਾ ਇਹ ਜ਼ਮੀਨ ਦੀ ਐਕਵਾਇਰ ਹੈ ਜਿਹੜੀ 25,000 ਏਕੜ ਹੁਣ ਇਹ ਕਰਨ ਲੱਗੇ ਹੈ, ਇਹ ਸਾਰੀ ਖੇਡ ਇਹਨਾਂ ਦੀ ਹੈ, ਬਿਲਕੁਲ ਖੇਡ ਇਹਨਾਂ ਦੀ।
ਇਹਨਾਂ ਦੀ ਖੇਡ
ਦੂਸਰੀ ਗੱਲ ਜਿਹੜੀ ਡਿਵੈਲਪਮੈਂਟ ਹੋਈ ਆ ਉਹ ਠੀਕ ਹੈ, ਉਹਦੇ ਪਿੱਛੇ ਜਿਹੜਾ ਇੱਕ ਬਹੁਤ ਵੱਡੀ ਇੰਟਰਨੈਸ਼ਨਲ ਵਪਾਰ ਲਾਈਨ ਹੈ, ਉਹਦੇ ਵਿੱਚ ਦੇਖੋ ਆਉਣ ਵਾਲਾ ਸਮਾਂ ਜਿਹੜਾ ਹੈਗਾ punjab ਦਾ ਜਾਂ ਮਤਲਬ ਆਪਣੇ ਇਸ ਮੁਲਕ ਦਾ ਜਾਂ ਕਿ ਸਾਰੀ ਦੁਨੀਆ ਦਾ, ਇਹ ਕਾਰਪੋਰੇਟ ਜਿਹੜਾ ਬੜੇ ਖਤਰਨਾਕ ਤਰੀਕੇ ਨਾਲ ਕਬਜ਼ਾ ਕਰ ਰਿਹਾ ਸਿਸਟਮ 'ਤੇ, ਠੀਕ ਹੈ।
ਜੀ।
ਉਹ ਬਹੁਤ ਵੱਡੀਆਂ ਵੱਡੀਆਂ ਗੇਮਾਂ ਜਿਹੜੀਆਂ ਆਪਾਂ punjab ਵਾਲੇ ਬੰਦੇ ਜਿਹੜਾ ਆਪਣੇ punjab ਦੀ ਜਵਾਨੀ ਨਹੀਂ ਬਚਾ ਸਕੇ। ਅੱਜ ਅਸੀਂ ਇਹ ਕੈਲਕੂਲੇਸ਼ਨਾਂ ਕਰਨ ਲੱਗ ਜਾਈਏ ਵੀ ਹਾਂ ਇੱਥੇ ਸੜਕਾਂ ਬਣ ਗਈਆਂ, ਇੱਥੇ ਡਿਵੈਲਪਮੈਂਟ ਹੋ ਰਹੀ ਹੈ, ਪਹਿਲਾਂ ਆਪਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰੀਏ, ਪਹਿਲਾਂ ਅਸੀਂ ਵੇਖੀਏ ਸਾਡੇ ਕੋਲ ਹੈਗਾ ਕੀ ਹੈ, ਗਵਾਉਣ ਨੂੰ ਕੀ ਹੈਗਾ। ਤੁਹਾਡੇ ਘਰੇ ਜਵਾਨੀ ਨਹੀਂ, ਬੱਚੇ ਨਸ਼ਿਆਂ ਨਾਲ ਮਾਰੇ ਪਏ ਹੈ, ਜ਼ਮੀਨ ਨਸ਼ਿਆਂ ਨਾਲ ਮਾਰੀ ਪਈ ਹੈ।
ਨਸ਼ੇ ਕਿਹਨੇ ਲੈ ਕੇ ਆਉਂਦੇ ਆ? ਸਰਕਾਰਾਂ ਨਹੀਂ ਲੈ ਕੇ ਆਉਂਦੇ ਆ ਨਾ ਨਸ਼ੇ।
ਬਿਲਕੁਲ ਨਸ਼ਾ ਦੀ ਸਰਕਾਰ ਨੇ ਲੈ ਕੇ ਆਂਦੇ ਆ, ਪਰ ਸਭ ਤੋਂ ਖਤਰਨਾਕ ਨਸ਼ਾ ਚਿੱਟਾ ਕੈਮੀਕਲ ਜਿਹੜਾ ਹੈਗਾ ਇਹ ਅਕਾਲੀਆਂ ਦੇ ਵੇਲੇ ਸ਼ੁਰੂ ਹੋਇਆ, ਇਹ 2006 ਤੋਂ ਬਾਅਦ ਸਟਾਰਟ ਹੋਇਆ। ਉਦੋਂ ਪਹਿਲਾਂ ਦੂਸਰੇ ਨਸ਼ੇ ਹੁੰਦੇ ਸੀ, ਰਵਾਇਤੀ ਚੱਲਦਾ ਸੀ।
ਅਕਾਲੀਆਂ ਨੇ ਫੈਕਟਰੀ ਲਾਈ ਕੋਈ ਇਹਦੀ ਵੀ ਹਾਂ ਚਿੱਟਾ ਬਣਾਉਣ ਦੀ ਫੈਕਟਰੀ ਲਾਈ? ਜੇ ਅਕਾਲੀਆਂ ਤੇ ਆਰੋਪ ਲੱਗਦੇ ਆ, ਚਾਹੇ ਬਿਕਰਮਜੀਤ ਸਿੰਘ ਮਜੀਠੀਆ ਤੇ ਸਿੱਧੇ ਤੌਰ ਤੇ ਕਈ ਲੋਕ ਆਰੋਪ ਲਾਉਂਦੇ ਆ ਕਿ ਬਿਕਰਮਜੀਤ ਸਿੰਘ ਮਜੀਠੀਆ ਨੇ ਚਿੱਟਾ ਵੇਚਣਾ ਸ਼ੁਰੂ ਕੀਤਾ, ਇਹਨਾਂ ਨੇ ਫੈਕਟਰੀ ਲਾਈ ਕੋਈ?
ਮੈਂ ਤੁਹਾਨੂੰ ਦੱਸਦਾ, ਮੈਂ ਬੜੀ ਵਾਰੀ ਬੋਲਿਆ, ਮੈਂ ਨਾਮ ਲੈ ਕੇ ਬੋਲਿਆ, ਸਬੂਤਾਂ ਨਾਲ ਭਰਿਆ ਪਿਆ ਸਾਰਾ ਕੁਝ। ਜਸਟਿਸ ਅਜੀਤ ਸਿੰਘ ਦੀ ਬੈਂਸ ਦੀ ਰਿਪੋਰਟ ਦੱਸਦੀ ਸਾਰਾ ਕੁਝ। ਫੈਕਟਰੀ ਲਾਉਣ ਦੀ ਕੀ ਲੋੜ ਹੈ? ਜਿਹੜੀ ਚੀਜ਼ ਕਿੱਲੋਂ ਥੋੜੀ ਕਰੋੜਾਂ 'ਚ ਵਿਕਦੀ ਹੋਵੇ ਉਹਦੇ ਵਾਸਤੇ ਫੈਕਟਰੀ ਲਾਉਣੀ ਹੈ? ਉਹ ਤਾਂ ਜਿੱਥੇ ਮਰਜ਼ੀ ਬੈਠ ਕੇ ਕਮਰਿਆਂ ਦੇ ਵਿੱਚ ਬਣਾ ਲਓ। ਆ ਪਿੱਛੇ ਤੁਹਾਨੂੰ ਸ਼ਾਇਦ ਯਾਦ ਹੋਊਗਾ, ਅੰਮ੍ਰਿਤਸਰ ਦੇ ਵਿੱਚ ਇੱਕ ਜਿਹੜਾ ਮੁਸਲਮਾਨ, ਨਾਮ ਤੋਂ ਮੈਨੂੰ ਯਾਦ ਨਹੀਂ ਆਉਂਦਾ, ਬਹੁਤ ਵੱਡਾ ਜਿੱਥੋਂ ਬਰਾਮਦ ਹੋਇਆ ਸੀਗਾ, ਉਹ ਸਾਰੇ ਇਹਨਾਂ ਦੇ ਨਾਮ ਆਏ ਸੀ ਅਕਾਲੀਆਂ ਦੇ। ਇਹਨਾਂ ਨੂੰ ਛੱਡੋ, ਅਕਾਲੀਆਂ ਨੇ ਸ਼ੁਰੂਆਤ ਕੀਤੀ ਸੀ, ਇਹਨਾਂ ਨੇ ਕਾਂਗਰਸ ਵਾਲਿਆਂ ਨੇ ਕੀ ਕੀਤਾ 5 ਸਾਲ?
ਆਹ ਹੁਣ ਕੀ ਕਰ ਰਹੇ 3 ਸਾਲ? ਕੁਛ ਘਟਿਆ? ਯੁੱਧ ਤਾਂ ਜਵਾਨੀ ਵਿਰੁੱਧ ਹੈ, ਨਸ਼ਾ ਵਿਰੁੱਧ ਥੋੜ੍ਹਾ ਹੈਗਾ। ਨਸ਼ਾ ਵਿਰੁੱਧ ਯੁੱਧ ਹੋਵੇ ਤੇ ਲੋਕਾਂ ਨੂੰ ਕੋਈ ਸਬਸਟੀਟਿਊਟ ਦੇਣ। ਖਸਖਸ ਦੀ ਖੇਤੀ ਕਰਨ ਵਾਲਾ ਇਹ ਭਗਵੰਤ ਮਾਨ ਕਿੱਥੇ ਹੈ? ਦੇਵੇ ਅੱਜ ਇਜਾਜ਼ਤ ਦੇਵੇ, ਇੰਨੀ ਦੇ ਦੇਵੇ ਇਜਾਜ਼ਤ ਕਿ ਲੋਕ ਆਪਣੇ ਬੱਚਿਆਂ ਨੂੰ ਬਚਾਉਣ ਵਾਸਤੇ ਉਨੀ ਕੀ ਬੀਜ ਕੇ ਆਪਣੇ ਬੱਚਿਆਂ ਨੂੰ ਬਚਾ ਲੈਣ। ਹੋਰ ਕੀ ਹੱਲ ਹੈ? ਹੋਰ ਪਾਲਿਸੀਆਂ ਜਿਹੜੀਆਂ ਹੈਗੀਆਂ ਸੀਗੀਆਂ, ਮੈਨੂੰ ਕੁਛ ਚੀਜ਼ਾਂ ਬਾਅਦ ਵਿੱਚ ਪਤਾ ਲੱਗਦੀਆਂ ਜਦੋਂ ਤੁਸੀਂ ਪਾਰਟੀ 'ਚ ਆਉਂਦੇ ਤਾਂ ਚੈੱਕ ਕਰਦੇ ਹੋ। ਅਸੀਂ ਵੀ ਬੀਜੇਪੀ ਦੇ ਕਈ ਮਾਮਲਿਆਂ ਦੇ ਵਿੱਚ ਸ਼ਹਿਰ ਵਿਰੋਧੀ ਰਿਹਾ ਹੋਵਾਂ, ਮੈਂ ਬੋਲਦਾ ਵੀ ਰਿਹਾ ਪਹਿਲਾਂ ਵੀ। ਮੈਂ ਕਹਿੰਦਾ ਇੱਕ ਜਿਹੜੀ ਬਠਿੰਡੇ ਜਿਹੜੀ ਹੈਗੀ ਆ ਥਰਮਲ ਪਲਾਂਟ ਜਿਹੜਾ ਹੈਗਾ, ਬਾਅਦ ਵਿੱਚ ਇਹਨਾਂ ਨੇ ਕਾਂਗਰਸ ਨੇ ਕਨਵਰਟ ਕਰਤਾ ਉਹਨੂੰ ਉਹਦੇ 'ਚ ਜਿਹੜਾ ਰਿਹਾਇਸ਼ੀ ਦੇ ਵਿੱਚ, ਉੱਥੇ ਜਿਹੜੀਆਂ ਡਰੱਗਸ ਦੀ ਜਿਹੜੀਆਂ ਦਵਾਈਆਂ ਬਣਦੀਆਂ ਜਿਹੜੀਆਂ ਉਹ ਹੈਗੀਆਂ, ਜਿਵੇਂ ਬੱਦੀ ਹੈ, ਜਿਵੇਂ ਊਨ ਹੈ, ਜਿਵੇਂ ਹੋਰ ਹਿਮਾਚਲ ਦੇ ਨਾਲ ਨਾਲ ਉਹ ਪ੍ਰੋਜੈਕਟ ਆਇਆ ਸੀ ਉਹਦੇ ਵਿੱਚ, ਅਤੇ ਉਹਦੇ 'ਚ ਜਿਹੜਾ ਰਾਅ ਮਟੀਰੀਅਲ ਕੀ ਹੈਗਾ?
ਜੀ
ਅਫੀਮ ਹੈ। ਉਹਦੇ ਤੋਂ ਸਾਰੀਆਂ ਦਵਾਈਆਂ ਬਣਦੀਆਂ। ਉਹ ਬਠਿੰਡੇ 'ਚ ਜੇ ਮਤਲਬ ਉਹਨੂੰ ਲਾਉਣਾ ਸੀਗਾ ਤਾਂ ਉਹ ਕਿਹੜੇ ਏਰੀਆ ਨੂੰ ਡਿਵੈਲਪ ਕਰਨਾ ਸੀ? Punjab ਨੂੰ ਕਰਨਾ ਸੀ। ਉਸ ਏਰੀਆ ਨੂੰ ਉਸ ਪਾਸੇ ਥੋੜ੍ਹਾ ਬਰਾਨੀ ਹੈ, ਥੋੜ੍ਹਾ ਜਿਹਾ ਮਤਲਬ ਉਸ ਏਰੀਆ ਫਰਟਾਈਲ, ਮਤਲਬ ਉਹ ਚੀਜ਼ ਦਾ ਪ੍ਰੋਜੈਕਟ ਸੀਗਾ ਉਹਦੇ ਵਿੱਚ, ਠੀਕ ਹੈ।
ਨਰਫਨ ਵਗੈਰਾ ਆਉਂਦੀ ਆ ਉਹਨਾਂ ਇਹ
ਉਹ 17 'ਚ ਆਇਆ ਸੀ, ਨਰਿੰਦਰ ਮੋਦੀ ਦੀ ਸਰਕਾਰ ਵੇਲੇ ਆਇਆ ਸੀਗਾ। 14 ਤੋਂ 17 ਤੱਕ ਇਹਨਾਂ ਦੀ ਸਰਕਾਰ ਰਹੀ ਇੱਥੇ ਅਕਾਲੀਆਂ ਦੀ। ਦੱਸੋ ਕੋਈ ਡਿਵੈਲਪਮੈਂਟ ਦਾ ਕੰਮ ਕੀਤਾ ਆਪਦੇ ਘਰ ਤੋਂ ਭਰਨ ਤੋਂ ਇਲਾਵਾ? 17 ਤੋਂ ਬਾਅਦ 22 ਤੱਕ ਕਾਂਗਰਸ ਵਾਲੇ ਆ ਗਏ। ਇਹਨਾਂ ਨੇ ਮਤਲਬ ਉਸ ਜਿਹੜੀ ਇਹ ਸਕੀਮ ਸੀਗੀ ਉਹਨੂੰ ਉਹਦੇ ਤੇ ਪੈਰੀਂ ਲੱਗਣ ਤੇ ਕੁਛ ਕੀਤਾ ਹੀ ਨਹੀਂ, ਉਹਨੂੰ ਕਨਵਰਟ ਕਰਕੇ ਉਹ ਉਹਦੇ 'ਚ ਕਰਤਾ ਰਿਹਾਇਸ਼ੀ 'ਚ, ਕਿਉਂਕਿ ਪਲਾਟ ਵੇਚ ਕੇ ਪੈਸੇ ਕਮਾਉਣੇ ਸੀ। ਉਹ ਤੋਂ ਬਾਅਦ ਇਹ ਆ ਗਏ, ਇਹਨਾਂ ਨੇ ਮਤਲਬ ਆਉਣ ਸਾਰ 22 ਦੇ ਵਿੱਚ ਉਹ ਪ੍ਰੋਜੈਕਟ ਕੈਂਸਲ ਕੀਤਾ। ਉਹ ਕੈਂਸਲ ਕਰਕੇ ਪ੍ਰੋਜੈਕਟ ਹੁਣ 25 ਦੇ ਵਿੱਚ ਜਾਂ 24 ਦੇ ਅਖੀਰ ਦੇ ਵਿੱਚ ਦੁਬਾਰਾ ਰਿਵਾਈਵ ਕੀਤਾ। ਇਹ ਪੁੱਛਣ ਵਾਲਾ ਤਾਂ ਕੋਈ ਉਹੀ ਪ੍ਰੋਜੈਕਟ, ਕਿਉਂਕਿ ਉਹ Punjab ਦੇ ਆਉਣ ਵਾਲੇ ਸਮੇਂ 'ਚ ਹੱਕ 'ਚ ਹੈਗਾ, ਇਸ ਖਸਖਸ ਦੀ ਖੇਤੀ ਵੱਲ ਨੂੰ ਮਤਲਬ ਤੁਰਦਾ ਉਹ ਸਾਰਾ, ਉਹ ਹੈ ਹੀ ਉਹਦੇ 'ਤੇ ਬੇਸਡ ਹੈ।
ਉਹ
ਤਾਂ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਲੋਕਾਂ ਦੇ ਸਾਹਮਣੇ ਆਉਣ ਵਾਲੇ ਸਮੇਂ 'ਚ ਲੈ ਕੇ ਆਵਾਂਗੇ, ਕੋਈ ਗੱਲ ਹੀ ਨਹੀਂ ਕਰਦਾ। ਖਸਖਸ ਦੀ ਖੇਤੀ ਬਿਨਾਂ Punjab ਦਾ ਕੋਈ ਹੱਲ ਨਹੀਂ। ਨਾ ਤਾਂ ਕਿਸਾਨ ਜਿਹੜਾ ਹੈਗਾ ਸਾਡਾ ਬਚਿਆ, ਨਾ ਜਵਾਨੀ ਬਚੀ ਹੈ। ਕਿਸਾਨ ਜਿਹੜਾ ਹੋਊਗਾ, ਜੇ ਖੇਤੀ ਹੋਊਗੀ ਤਾਂ ਖੁਸ਼ਹਾਲ ਹੋਊਗਾ, ਬੱਚੇ ਸਾਡੇ ਹੋਣਗੇ। ਇੱਕ ਵਾਰੀ ਅਸੀਂ ਔਰ
ਖਸਖਸ ਦੀ ਖੇਤੀ ਦੀ ਗੱਲ ਕਰੀਏ ਤਾਂ ਸਰਕਾਰ ਰਾਜਸਥਾਨ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਜਿੱਥੇ ਖਸਖਸ ਦੀ ਖੇਤੀ ਹੁੰਦੀ ਆ ਤਾਂ ਸਰਕਾਰ ਉਹਨਾਂ ਤੋਂ ਖਰੀਦਦੀ ਆ ਅਫੀਮ ਤੇ ਖਸਖਸ, ਦੋਨੇ ਚੀਜ਼ਾਂ ਸਰਕਾਰ ਖਰੀਦਦੀ ਆ। ਅਫੀਮ ਪਰ ਕੇਜੀ 2000 ਰੁਪਏ ਕਿੱਲੋ ਖਰੀਦੀ ਜਾਂਦੀ ਆ। ਕਿੰਨਾ ਕੁ ਖੁਸ਼ਹਾਲ ਹੋ ਸਕਦਾ ਗਾ ਤੁਹਾਡੇ ਹਿਸਾਬ ਨਾਲ ਕਿਸਾਨ ਵੀ ਜਿਹੜੀ ਇਹ ਰੇਟ ਅਫੀਮ ਵਿਕੂਗੀ, ਜਦੋਂ ਸਾਰੀਆਂ ਸਟੇਟਾਂ 'ਚ ਜੇ ਇੱਦਾਂ ਖੁੱਲ੍ਹ ਹੋ ਗਈ, ਜੇਕਰ Punjab 'ਚ ਹੀ ਖੁੱਲ੍ਹ ਹੁੰਦੀ ਆ, ਜੇਕਰ Punjab ਦੇ ਵਿੱਚੋਂ 2000 ਕੁਆਂਟਲ ਅਫੀਮ ਪੈਦਾ ਹੋਣ ਲੱਗ ਗਈ ਤਾਂ ਤੁਹਾਨੂੰ ਲੱਗਦਾ ਵੀ ਉਹਦਾ ਰੇਟ ਹੋਰ ਥੱਲੇ ਡਿੱਗੂਗਾ ਵਧਣ ਦੀ ਬਜਾਏ?
ਉਹ ਨਹੀਂ, ਤੁਸੀਂ ਤਾਂ ਬਹੁਤ ਕੈਲਕੂਲੇਸ਼ਨ ਬਹੁਤ ਥੋੜ੍ਹੀਆਂ ਥੱਲੇ ਦੀ ਫਿਰਦੀਆਂ। 2000 ਰੁਪਏ ਦੀ ਕਿਹੜੀ ਗੱਲਾਂ ਕਰਦੇ ਜਾਂ 20,000 ਦੀਆਂ, ਲੱਖਾਂ ਦੇ ਵਿੱਚ ਹੈਗਾ ਇਹਦਾ। ਜਿਹੜੇ ਸਟੇਟਾਂ ਦੇ ਵਿੱਚ ਹੈਗਾ ਉਹਨਾਂ ਦੇ ਕਿਸਾਨ ਦੀ ਹਾਲਤ ਬਹੁਤ ਚੰਗੀ ਹੈ। ਮਹਾਰਾਸ਼ਟਰ ਲੈ ਲਓ, ਨੀਮਚ ਮੰਡੀ ਦੀਆਂ ਮੈਥੋਂ ਵੀਡੀਓ ਲੈ ਜਾਓ ਜੇ ਮੈਂ ਤੁਹਾਨੂੰ ਭੇਜਦਾ, ਕਿਵੇਂ ਹਰ ਚੀਜ਼ ਅਵੇਲੇਬਲ ਮਾਰਕੀਟ ਦੇ ਵਿੱਚ ਪਈ ਹੈ, ਡੋਡਿਆਂ ਦੇ ਢੇਰ ਪਏ ਹੈ, ਹਰ ਤਰ੍ਹਾਂ ਦੀ ਜਿਹੜੀ ਮਤਲਬ
ਉਹ ਦੱਸਿਆ ਵੀ ਜਾਂਦਾ ਨਾ ਵੀ ਜਿਹੜੇ ਡੋਡਿਆਂ ਦੇ ਢੇਰ ਪਏ ਆ 200 ਰੁਪਏ ਕਿੱਲੋ ਵਿਕਦੇ ਆ ਪੋਸਤ, ਜਿਹੜੀ ਡੋਡਿਆਂ ਦਾ ਚੂਰਾ ਪਿਆ ਹੁੰਦਾ ਹੈਗਾ। ਸਰਕਾਰ ਕਿਸਾਨਾਂ ਦੀ ਜਵਾਨੀ ਆ, ਕਿਸਾਨ ਖੁਦ ਕਹਿੰਦੇ ਆ ਕਿ ਸਰਕਾਰ ਸਾਥੋਂ 2000 ਰੁਪਏ ਪ੍ਰਤੀ ਕਿਲੋ ਖਰੀਦਦੀ ਆ ਅਫੀਮ।
ਤੇ ਫਿਰ ਥੋੜਾ ਕਿਤੇ 200 ਰੁਪਏ ਕਿਲੋ ਜਾਂ 2000 ਰੁਪਏ ਕਿਲੋ ਵੀ ਜੇ ਉਹਦੀ ਕੋਈ ਵੇਖੋ ਤਾਂ ਸਹੀ ਅੱਜ ਕੀ ਦੇ ਰਹੇ ਆ ਤੁਹਾਨੂੰ, ਅੱਜ ਜਿਹੜੀ ਤੁਹਾਡੀ ਖੇਤੀ ਵਿੱਚੋਂ ਕੀ ਮਿਲ ਰਿਹਾ? ਕਿਸਾਨ ਜਿਹੜਾ ਹੈਗਾ ਇੱਕ ਜੂਆ ਖੇਡ ਰਿਹਾ, ਜੇ ਉਹ 50,000 ਰੁਪਿਆ ਜਿਹੜਾ ਹੈਗਾ ਉਹ ਵਿੱਚੋਂ ਕੱਢ ਰਿਹਾ ਇੱਕ ਫਸਲ ਦਾ, ਤੇ ਉਹਦੇ ਤੇ ਉਨਾ ਹੀ ਖਰਚਾ, ਕਰਜ਼ੇ ਲੈ ਕੇ, ਕਰਜ਼ਾ ਕਿੱਥੋਂ ਆ ਰਿਹਾ?
ਅਫੀਮ ਤੇ ਨਹੀਂ ਹੋਏਗਾ ਓਨਾ ਖਰਚਾ, ਕਿਉਂਕਿ ਕਿਲੋ ਅਫੀਮ ਇਕੱਠੀ ਕਰਨ ਵਾਸਤੇ ਮੈਨੂੰ ਨਹੀਂ ਲੱਗਦਾ ਵੀ ਚੰਦ ਕੁ ਬੂਟਿਆਂ ਤੋਂ ਇਕੱਠੀ ਹੋ ਜਾਏਗੀ। ਬਹੁਤ ਖੇਤ ਚਾਹੀਦਾ ਹੋਊਗਾ ਕਿਲੋ ਅਫੀਮ ਇਕੱਠੀ ਕਰਨ ਵਾਸਤੇ, ਬਹੁਤ ਮਿਹਨਤ ਚਾਹੀਦੀ ਹੋਊਗੀ ਉਹਨੂੰ ਇਕੱਠੀ ਕਰਨ ਤੇ, ਸੁਕਾਉਣ ਤੇ, ਜਮ੍ਹਾਂ ਕਰਨ ਤੇ ਉਹਨੂੰ, ਤੇ ਉਹਦੇ ਤੇ ਤਾਂ ਵੀ ਬਰਾਬਰ ਦਾ ਖਰਚਾ ਹੋਊਗਾ ਨਾ।
ਤੁਸੀਂ ਜਦੋਂ ਅਗਲੀ ਵਾਰੀ ਮੇਰੇ ਨਾਲ ਗੱਲ ਕਰਾਂਗੇ ਆਪਾਂ ਅੰਕੜਿਆਂ ਤੇ ਗੱਲ ਕਰ ਲਾਂਗੇ, ਠੀਕ ਹੈ। ਹੁਣ ਤੁਸੀਂ ਚੁਣਾਵ ਦੀ ਗੱਲ 'ਚ ਬੈਠੇ ਤੇ ਹੁਣ ਤੁਸੀਂ ਫੀਮ ਵਾਲਾ ਹੀ ਮੁੱਦਾ ਲੈ ਕੇ ਬਹਿ ਗਏ, ਆਪਾਂ ਕਰ ਲਾਂਗੇ, ਸਪੈਸ਼ਲ ਕਰ ਲਿਆ ਜੀ ਮੇਰੇ ਨਾਲ ਇਹਨਾਂ ਗੱਲ, ਠੀਕ ਹੈ। ਮੈਂ ਵੀ ਮੁੜ ਕੇ ਲੈ ਆਉਂਗਾ ਸਾਰਾ ਕੁਝ ਤੁਹਾਡੇ ਕੋਲ ਸਾਹਮਣੇ, ਤੁਸੀਂ ਵੀ ਗੱਲ ਕਰ ਲਿਆ ਜੇ ਮੇਰੇ ਕੋਲ।
ਚੁਣਾਵ ਦੇ ਮੁੱਦੇ ਤੇ ਆ ਜਾਈਏ, ਜੇ ਆਪਾਂ ਗੱਲ ਕਰ ਲਈਏ, ਲੋਕ ਮੁੱਦਿਆਂ ਦੀ ਗੱਲ ਕਰੀਏ, ਲੋਕ ਮੁੱਦਿਆਂ ਤੇ ਆ ਜਾਂਦੇ ਹਾਂ ਆਪਾਂ, ਕਿਉਂਕਿ ਇਲੈਕਸ਼ਨ ਦੇ ਵਿੱਚ ਸਿਰਫ ਇੱਕ ਵਿਰੋਧੀ ਧਿਰਾਂ ਇੱਕ ਦੂਜੇ ਤੇ ਆਰੋਪ ਲਾਉਂਦੀਆਂ ਨੇ, ਲੋਕ ਮੁੱਦੇ ਨਹੀਂ ਹੁੰਦੇ। ਲੋਕ ਮੁੱਦਿਆਂ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੈ ਕੇ ਮੇਨ ਤੌਰ ਤੇ, ਜਾਂ ਸਿਹਤ ਨੂੰ ਲੈ ਕੇ, ਹੈਲਥ ਨੂੰ ਲੈ ਕੇ, ਐਜੂਕੇਸ਼ਨ ਨੂੰ ਲੈ ਕੇ ਕਹਿੰਦੇ ਅਸੀਂ ਇਲੈਕਸ਼ਨ ਲੜਦੇ ਆਂਗੇ। ਤੁਹਾਨੂੰ ਕੀ ਲੱਗਦਾ ਹੈਗਾ ਵੀ ਜਿਹੜੀਆਂ ਯੁੱਧ ਨਸ਼ਿਆਂ ਵਿਰੁੱਧ ਬਾਰੇ ਤਾਂ ਤੁਸੀਂ ਦੱਸ ਹੀ ਦਿੱਤਾ ਵੀ ਜਵਾਨੀ ਵਿਰੁੱਧ ਆ, ਸਿਹਤ ਦੀ ਗੱਲ ਕਰੀਏ, ਸਿੱਖਿਆ ਦੀ ਗੱਲ ਕਰੀਏ, ਇਹਦੇ 'ਚ ਆਮ ਆਦਮੀ ਪਾਰਟੀ ਕਾਮਯਾਬ ਹੈ?
ਨਹੀਂ, ਇਹਨਾਂ ਨੇ ਐਨਕਾਊਂਟਰਾਂ ਦੀ ਗੱਲ ਤੁਸੀਂ ਮੈਨੂੰ ਪੁੱਛਦੇ ਨਹੀਂ, ਮੈਂ ਦੱਸ ਦਿੰਦਾ, ਠੀਕ ਹੈ। ਜਿਹੜੀਆਂ ਇਹ ਜਵਾਨੀ ਮਾਰਨੀ ਸ਼ੁਰੂ ਕਰ ਦਿੱਤੀ ਹੈ, ਗੋਲੀ ਅੱਗੇ ਵੀ ਤਾਂ ਸ਼ੁਰੂ ਖੜੇ ਕਰਤੇ ਸਾਡੇ ਨੌਜਵਾਨ, ਜਿਹੜੇ ਗੈਂਗਸਟਰ ਮਾਵਾਂ ਨੇ ਤਾਂ ਨਹੀਂ ਜੰਮੇ ਹੋਏ, ਸਿਸਟਮ ਨੇ ਬਣਾਏ ਹੋਏ ਆ, ਠੀਕ ਹੈ।
ਹਾਂ, ਉਹ ਗੱਲ ਮੈਂ ਆਲਰੇਡੀ ਤੁਹਾਨੂੰ ਕਿਹਾ ਵੀ
ਉਹਨਾਂ ਨੂੰ ਇਹ ਕਤਲ ਕਰਨ ਤੇ ਲੱਗੇ ਹੋਏ ਆ। ਇਹ ਸਰਕਾਰ ਦੀ ਉਮਰ 27 ਦਿਨ ਸੀ ਅਜੇ, 16 ਅਪ੍ਰੈਲ ਨੂੰ ਇਹਨਾਂ ਮਾਰਚ ਨੂੰ ਸਹੁੰ ਚੱਕੀ ਸੀ ਤੇ 13 ਅਪ੍ਰੈਲ ਨੂੰ ਮੈਂ ਪ੍ਰੈਸ ਕਾਨਫਰੰਸ ਕੀਤੀ ਸੀ, ਜਦੋਂ ਇਹਨਾਂ ਨੇ ਐਂਟੀ ਗੈਂਗਸਟਰ ਜਿਹੜੀ ਸਕੈਡ ਆ ਉਹਨੂੰ ਦੁਬਾਰਾ ਰਿਵਾਈਵ ਕੀਤਾ ਸੀਗਾ।
ਰਿਵਾਈਵ ਕੀਤਾ ਸੀ।
27 ਦਿਨਾਂ ਬਾਅਦ ਮੈਂ ਪਹਿਲੇ ਉਹ ਸਾਰੇ ਕਹਿੰਦੇ ਸੀ ਇਸ ਸਰਕਾਰ ਦੇ ਖਿਲਾਫ ਵੀ ਬੋਲ ਪਿਆ, ਮੈਂ ਕਿਹਾ ਤਾਂ ਕਤਲ ਕਰਨ ਤੁਰ ਪਏ, ਪਹਿਲਾਂ ਜੋ ਕਰੀ ਜਾਂਦੇ ਸੀ ਕਾਂਗਰਸ ਵਾਲੇ ਹੁਣੇ ਚੱਲ ਪੈਣਗੇ। ਤੇ ਉਹ
ਇਹ ਗੱਲ ਤੁਸੀਂ ਡਟ ਕੇ ਕਹੀ ਸੀਗੀ ਵੀ ਇਹ ਖੁੱਲੀ ਛੁੱਟੀ ਪੁਲਿਸ ਰਾਜ ਬਣਾਉਣ ਦੀ ਅੱਜ ਇਹਨਾਂ ਨੇ ਦੇ ਦਿੱਤੀ ਆ।
27 ਦਿਨ ਬਾਅਦ ਕਹਿ ਰਿਹਾ ਮੈਂ, ਅੱਜ ਤਾਂ 3.5 3.25 ਸਾਲ ਹੋਣ ਵਾਲੇ ਆ, ਮੈਂ 27 ਦਿਨ ਬਾਅਦ ਦੀ ਗੱਲ ਕਰਦਾ। ਤੇ ਉਦੋਂ ਹੀ ਮਨਸ਼ੇ ਤੇ ਇਹਨਾਂ ਨੇ ਦੱਸਦੇ ਸੀ ਆਪਣੇ, ਉਦੋਂ ਮੈਨੂੰ ਸਾਰੇ ਕਹਿੰਦੇ ਬੋਲਦੇ ਸੀ ਲੈ ਆਏ ਆ, ਇਹਨਾਂ ਨੂੰ ਕੋਈ ਟਾਈਮ ਤਾਂ ਦਿੱਤਾ ਜਾਵੇ, ਠੀਕ ਹੈ। ਹੁਣੇ 2 ਮਹੀਨਿਆਂ 'ਚ ਕੀ ਕਰ ਦੇਣਗੇ, 6 ਮਹੀਨੇ ਮਿਲਣੇ ਚਾਹੀਦੇ ਆ, ਸਾਲ ਮਿਲਣਾ ਚਾਹੀਦਾ ਆ, 3.25 ਸਾਲ ਹੋ ਗਏ, ਵੇਖ ਲਓ ਬੇੜਾ ਗਰਕ ਕਰਕੇ ਰੱਖਤਾ। ਤੋ ਇਸ ਕਰਕੇ ਸਾਰੀਆਂ ਸਰਕਾਰਾਂ ਜਿਹੜੀਆਂ ਹੈਗੀਆਂ, ਕਿਉਂਕਿ ਨਸ਼ਾ ਜਿਹੜਾ ਹੈਗਾ ਇਹਦੇ 'ਚ ਬਹੁਤ ਵੱਡਾ ਪ੍ਰੋਫਿਟ ਹੈ, ਇਹ ਇੰਟਰਨੈਸ਼ਨਲ ਮਸਲਾ ਹੈਗਾ, ਇਹਨਾਂ ਦੇ ਪੱਲੇ ਕੁਝ ਨਹੀਂਗਾ। ਇਹ ਤਾਂ ਪੱਲਾ ਹੈ। ਜੇ ਅੱਜ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਹੋਵੇ ਤਾਂ ਇਹ bhagwant mann ਇੰਨਾ ਹੀ ਕਹਿ ਦੇਵੇ ਆਪਦੀ ਪੁਲਿਸ ਨੂੰ ਵੀ ਜਿਹਨੇ ਕੋਈ ਆਪਦੇ ਘਰੇ ਜਵਾਕਾਂ ਵਾਸਤੇ ਕੋਈ ਮੰਜੇ ਜਿੰਨੀ ਥਾਂ ਵਿੱਚ ਕੋਈ ਡੋਡੇ ਬੀਜੇ ਉਹਨੂੰ ਕੁਛ ਨਾ ਕਹੋ, ਇਹ ਤਾਂ ਕਰ ਸਕਦਾ। ਬਾਕੀ ਚੀਜ਼ਾਂ ਜਿਹੜੀਆਂ ਸੈਂਟਰ ਨੇ ਕਰਨੀਆਂ ਮੰਨ ਲਓ, ਉਹ ਬਾਅਦ ਦੀ ਗੱਲ ਆ, ਉਹ ਤਾਂ ਬੀਜੇਪੀ ਤੋਂ ਕਹਿੰਦੇ, ਅਸੀਂ ਕਹਿੰਦੇ ਵੀ ਇਹਦੇ ਵਿਸ਼ੇ 'ਤੇ ਗੱਲ ਕਰਾਂਗੇ। ਅੱਜ ਇਹ ਤਾਂ ਕੀਤਾ ਜਾ ਸਕਦਾ। ਅੱਜ ਬੀਜੇਪੀ ਵਾਲੇ ਮਗਰ ਮਗਰ ਤਾਂ ਨਹੀਂ ਤੁਰੇ ਫਿਰਦੇ ਕਿਸੇ ਦੇ ਵੀ ਜੇ ਇੱਕ ਮੰਜੇ ਜਿੰਨੀ ਪੋਸਟ ਪਈ ਕਿਤੇ ਉਹਨੂੰ ਫੜ ਕੇ ਅੰਦਰ ਦਿਓ। ਪੰਜਾਬ ਦੇ ਲੋਕਾਂ ਨੂੰ ਆਉਣ ਵਾਲੇ ਸਮੇਂ ਵਿੱਚ ਇਹ ਕੁਛ ਕਰਨਾ ਪਊਗਾ। ਅੱਜ ਜਿਹੜਾ ਮੈਰੂਆਨਾ ਹੈ, ਜਿਹਨੂੰ ਆਪਾਂ ਸੁੱਖਾ ਕਹਿੰਦੇ ਹਾਂ, ਸਾਰੇ ਪੰਜਾਬ 'ਚ ਥਾਂ ਥਾਂ ਖੜ੍ਹਾ, ਕੀ ਉਹ ਨਸ਼ਾ ਨਹੀਂ ਹੈ? ਅਤੇ ਜੇ ਪੋਸਟ ਇਸ ਤਰ੍ਹਾਂ ਕਿਤੇ ਖੜ੍ਹਾ ਹੋਊਗਾ ਉਹਦੀ ਕੀ ਦਿੱਕਤ ਹੈ? ਆਉਣ ਵਾਲੇ ਸਮੇਂ ਵਿੱਚ ਕੋਈ ਮੁਹਿੰਮ ਸ਼ੁਰੂ ਕਰਾਂਗੇ, ਜਿੰਨੀਆਂ ਵੀ ਸਰਕਾਰੀ ਜਾਇਦਾਦਾਂ ਪਈਆਂ, ਨਹਿਰਾਂ ਹੈਗੀਆਂ, ਸੜਕਾਂ ਹੈਗੀਆਂ, ਲੋਕ ਚੁੱਪ ਕਰਕੇ ਸੁੱਟ ਦੇਣ ਵੀ ਉੱਗ ਰਿਹਾ ਹੋਊਗਾ, ਕਿਹਨੂੰ ਕਿਹਨੂੰ ਕਿੱਥੇ ਕਿੱਥੇ ਕਰ ਲੈਣਗੇ ਖਤਮ, ਬੱਚੇ ਬਚਾ ਲੈਣ ਆਪਦੇ। ਨਹੀਂ ਵੀ ਜੇ ਇਹਨਾਂ ਨੇ ਬੀਜਣ ਦੇਣਾ ਤੇ ਘੱਟੋ ਘੱਟ ਜਿਹੜੀਆਂ ਸਰਕਾਰੀ ਥਾਵਾਂ 'ਤੇ ਸੁੱਟ ਦਿਓ।
ਇਹ ਆਉਣ ਵਾਲੇ ਸਮੇਂ 'ਚ ਮੇਰੇ ਮਨ ਵਿੱਚ ਹੈਗੀ ਹੈ ਕਿ ਅਸੀਂ ਇਹ ਸਕੀਮ ਜਿਹੜੀ ਹੈਗੀ ਆ, ਨਵੰਬਰ ਦੇ ਵਿੱਚ ਇਹਦੀ ਬਿਜਾਈ ਹੁੰਦੀ ਹੈ ਪੋਸਤ ਦੀ, Punjab ਦੇ ਲੋਕਾਂ ਨੂੰ ਆਪਦੇ ਬੱਚੇ ਐਵੇਂ ਬਚਾਉਣੇ ਪੈਣਗੇ। ਸਰਕਾਰਾਂ ਨੇ ਕੁਛ ਨਹੀਂ ਕਰਨਾ। ਸਾਡੇ ਵਰਗੇ ਬੰਦੇ ਆਪਣੀ ਗੱਲ ਨੂੰ ਅੱਜ ਜੋ ਕਰ ਰਹੇ ਆ, ਇਹਨੂੰ ਕਿੱਥੋਂ ਤੱਕ ਲੈ ਕੇ ਜਾ ਸਕਾਂਗੇ, ਸਮਾਂ ਦੱਸੂਗਾ। ਇਸੇ ਕਰਕੇ ਮੈਂ ਵੱਡੀ ਗੱਲ ਨਹੀਂ ਕਰਦਾ ਹੁੰਦਾ ਸੀ। ਇਹਨੇ ਇੱਕ ਉਮੀਦ ਦੇ ਨਾਲ ਇਹ ਪਾਰਟੀ ਜੁਆਇਨ ਕੀਤੀ ਹੈ। ਇਹ ਸਾਡੀ ਉਮੀਦਾਂ ਤੇ ਜੇ ਖਰੀ ਉਤਰਦੀ ਦਿਸੂਗੀ, ਇਹ ਨਹੀਂ ਕਿ ਅਗਲੇ 5 ਸਾਲਾਂ ਬਾਅਦ ਗੱਲ ਕਰਾਂਗੇ, 3 ਮਹੀਨਿਆਂ ਬਾਅਦ ਹੀ ਦੱਸ ਦਿਆਂਗੇ ਵੀ ਹਾਂ ਭਾਈ ਇਹ ਕੁਛ ਕਰਨਾ ਚਾਹੁੰਦੇ ਜਾਂ ਨਹੀਂ ਕਰਨਾ ਚਾਹੁੰਦੇ, ਪਰ ਮੌਕਾ ਤਾਂ ਮਿਲਣਾ ਚਾਹੀਦਾ ਇੱਕ ਵਾਰੀ।
ਇੱਕ Punjab ਦਾ ਬਹੁਤ ਵੱਡਾ ਮੁੱਦਾ ਹੈਗਾ ਗੰਦੇ ਪਾਣੀਆਂ ਦਾ, ਪੋਲਿਊਸ਼ਨ ਦਾ ਮੁੱਦਾ ਹੈਗਾ, ਜਿਹਦੇ ਨਾਲ Punjab ਦੇ ਵਿੱਚ ਕੈਂਸਰ ਫੈਲ ਰਿਹਾ ਹੈਗਾ, Punjab ਰਾਜਸਥਾਨ 'ਚ ਕੈਂਸਰ ਫੈਲ ਰਿਹਾ। ਉਹਦੀ ਜੜ੍ਹ ਕਹਿੰਦੇ ਲੁਧਿਆਣੇ ਤੋਂ ਲੱਗਦੀ ਆ। ਲੁਧਿਆਣੇ ਦੀਆਂ ਜਿਹੜੀਆਂ ਇੰਡਸਟਰੀਆਂ ਨੇ ਉਹਦਾ ਗੰਦਾ ਪਾਣੀ ਬੁੱਢੇ ਦਰਿਆ 'ਚ ਪਾਇਆ ਜਾਂਦਾ, ਜਿਹੜਾ ਅੱਗੇ ਜਾ ਕੇ ਸਤਲੁਜ ਦੇ ਵਿੱਚ ਰਲ ਜਾਂਦਾ। ਇਹਦੇ ਬਾਰੇ ਕੋਈ ਕੈਂਡੀਡੇਟ ਤੁਹਾਨੂੰ ਲੱਗਦਾ ਵੀ ਇਸ ਸਮੇਂ ਇਲੈਕਸ਼ਨ ਦੇ ਵਿੱਚ ਕਿਸੇ ਦਾ ਇਹ ਮੁੱਦਾ ਹੈਗਾ?
ਇਹ ਮੁੱਦਾ ਜਿਹੜਾ ਹੈਗਾ ਕਿਉਂਕਿ ਇੰਡਸਟਰੀ ਨਾਲ ਜੁੜਿਆ ਹੋਇਆ, ਤੇ ਕਿਹਦੀ ਹਿੰਮਤ ਹੈਗੀ ਹੈ? ਇਹ ਤਾਂ ਸਾਡੇ ਵਰਗੇ ਬੰਦੇ ਬੋਲ ਸਕਦੇ। ਇੱਥੇ PAC ਹੈਗੀ ਹੈ, ਪਬਲਿਕ ਐਕਸ਼ਨ ਕਮੇਟੀ, ਜਿਨ੍ਹਾਂ ਨੇ ਮਾਛੀਵਾੜੇ ਵਾਲਾ ਮੁੱਦਾ ਉਠਾਇਆ ਸੀਗਾ, ਉਹ ਅੱਜ ਵੀ ਤੁਰੇ ਫਿਰਦੇ ਆ।
ਜੀ।
ਉਹ ਬੰਦੇ ਜਿਹੜੇ ਬੇਲਾਗ ਦਿਲੋਂ ਕਰਨ ਵਾਲੇ ਆ, ਨਹੀਂ ਤਾਂ ਇੱਥੇ ਲੱਖੇ ਸਿਧਾਣੇ ਵਰਗੇ ਵੀ ਰਾਜਨੀਤੀਆਂ ਕਰਕੇ ਕਾਲੇ ਪਾਣੀ ਦੇ ਮੋਰਚੇ ਕਿੱਥੇ ਅੱਜ ਉਹ? ਤੋਂ ਡਰਾਮੇ ਵਾਲੇ ਜਿਹੜੇ ਹੈਗੇ ਆ ਉਹ ਵੱਖਰੇ ਹੁੰਦੇ ਆ। ਜੋ ਸਭ ਤੋਂ ਵੱਡਾ, ਤੁਹਾਡੀ ਇੱਕ ਇੱਕ ਗੱਲ ਨੂੰ ਇੰਡੋਰਸ ਕਰਦਾ ਮੈਂ, ਅੱਜ Punjab ਦੇ ਵਿੱਚ ਜੋ ਸਭ ਤੋਂ ਵੱਡਾ ਜ਼ਹਿਰ ਘੋਲਿਆ ਜਾ ਰਿਹਾ, ਉਹ ਵੈਸਟ ਇਲਾਕਾ ਜਿੱਥੇ ਇਲੈਕਸ਼ਨ ਦੀ ਹੋ ਰਹੀ ਹੈ, ਇਹਦੇ ਵਿੱਚ ਦੀ ਟੱਪ ਰਿਹਾ ਉਹ, ਕਿਤੇ ਪਾਸੇ ਦੀ ਨਹੀਂ, ਇਹਦੇ ਵਿੱਚ ਦੀ ਜਾ ਰਿਹਾ, ਠੀਕ ਹੈ।
ਇਹਦੇ ਵਿੱਚ ਦੀ
ਕਿਸੇ ਨੂੰ ਕੋਈ ਧਿਆਨ ਨਹੀਂ ਹੈਗਾ, ਔਰ ਧਿਆਨ 'ਚ ਸਭ ਦੇ ਵੀ ਹੈਗਾ, ਪਰ ਬੇਈਮਾਨੀ ਹੈ, ਕਿਉਂਕਿ ਘੱਟੋ ਘੱਟ ਜੇ ਇੰਡਸਟਰੀ ਬਾਰੇ ਕੋਈ ਗੱਲ ਕਰਦਾ ਤੇ ਨਾਲ ਦੀ ਨਾਲ ਜਿਹੜਾ ਹੁਣ ਤਾਂ ਇਹਨਾਂ ਨੇ ਨਵਾਂ ਕਾਨੂੰਨ ਹੀ ਲਿਆਂਦਾ ਕੁਛ ਮਹੀਨਾ ਡੇਢ ਮਹੀਨਾ ਪਹਿਲਾਂ ਕਿ ਜਿਹੜਾ ਪਹਿਲਾਂ ਸੀਗੇ ਸਜ਼ਾ ਹੁੰਦੀ ਸੀ, ਪਰਚੇ ਸੀ, ਉਹਨੂੰ ਜੁਰਮਾਨਿਆਂ 'ਚ ਕਨਵਰਟ ਕਰਤਾ,
ਉਹ ਜੁਰਮਾਨਿਆਂ 'ਚ ਕਨਵਰਟ ਕਰਤਾ, ਸਜ਼ਾ ਕੈਂਸਲ ਹੋ ਗਈ,
ਕੈਂਸਲ ਕਰਤੀ। ਇਹ ਤਾਂ ਹੋਰ ਬੁਰੀ ਤਰੀਕੇ ਨਾਲ Punjab ਨੂੰ ਮਾਰਨ ਲੱਗੇ ਹੋਏ। ਇਕੱਲਾ Punjab ਨਹੀਂ ਮਰ ਰਿਹਾ, ਇਹਦੇ ਨਾਲ ਰਾਜਸਥਾਨ ਨੂੰ ਵੀ ਜਿਹੜੀਆਂ ਬਿਮਾਰੀਆਂ ਜਾ ਰਹੀਆਂ। ਸਾਰੀ ਬੈਲਟ ਜਿੱਥੇ ਜਿੱਥੇ ਉਹ ਪਾਣੀ ਜਾਂਦਾ, ਜਿਹੜਾ ਹਰੀਕੇ ਤੋਂ ਜਾਂਦਾ, ਉਹ ਪਾਕਿਸਤਾਨ 'ਚ ਵੀ ਜਾਂਦਾ ਜਦੋਂ ਵੱਧ ਹੁੰਦਾ ਜਾਂ ਉਹਦਾ ਕੋਈ ਪਾਰਟ, ਉਹ ਹਰ ਥਾਂ 'ਤੇ ਮਤਲਬ ਜਿਹੜਾ ਹੈਗਾ ਜਿਹੜੀ ਇਨਸਾਨੀਅਤ ਹੈ ਉਹਦਾ ਘਾਣ ਹੋ ਰਿਹਾ। ਉਹਦਾ ludhiana ਜਿਹੜਾ ਹੈੱਡ ਹੈ, ਜਿਹੜਾ ਪੁਆਇੰਟ, ਜੇ ਇਸ ਨੂੰ ਨਾ ਕੀਤਾ ਗਿਆ ਆਉਣ ਵਾਲੇ ਸਮੇਂ ਵਿੱਚ, ਇੱਥੇ ਡਰਾਮਾ ਕਰਨ ਵਾਸਤੇ ਸੀਚੇਵਾਲ ਵਰਗੇ ਠੱਗ ਤੁਰੇ ਫਿਰਦੇ ਆ, ਠੀਕ ਹੈ। ਉਹ ਹੋਰ ਪਾਪ ਕਮਾਉਣ ਲੱਗਿਆ ਹੋਇਆ, ਉਹ ਡੂੰਘਾ ਪੱਟ ਰਿਹਾ ਇਹਦੇ ਤਾਜਪੁਰ ਵਾਲੇ ਪਾਸੇ ਜਾ ਕੇ, ਤਾਂ ਕਿ ਜਿਹੜੀ ਬੈਲਟ ਜਿਹੜੀ ਥੱਲੇ ਜਿਹੜਾ ਬੈੱਡ ਹੈ ਜਿਹੜਾ ਉਹ ਉਖੜ ਜਾਵੇ। ਉਹ ਜਦੋਂ ਉਖੜ ਗਿਆ ਤਾਂ ਪਾਣੀ ਥੱਲੇ ਜਾਊਗਾ, ਠੀਕ ਹੈ।
ਉਹ ਉਖੜ ਜਾ, ਪਾਣੀ ਧਰਤੀ ਜਾਵੇ।
ਇਹ ਸਭ ਤੋਂ ਵੱਡਾ ਪਾਪ ਸੰਤ ਸੀਚੇਵਾਲ ਜਿਹੜਾ ਸੰਤ ਕਹਿੰਦਾ ਆਪਦੇ ਆਪ ਨੂੰ, ਉਹ ਸਭ ਤੋਂ ਵੱਡਾ ਰਾਖਸ਼ ਹੈਗਾ, ਠੀਕ ਹੈ। ਬਿਲਕੁਲ ਉਹ ਜਿਹੜਾ ਜੋ ਉਹਦੇ ਬਾਰੇ ਕਿਹਾ ਜਾ ਸਕਦਾ, ਜਿਹੜੀ ਨੀਚਤਾ ਦੀ ਹੱਦ ਤੱਕ ਉਤਰ ਕੇ ਜਿਹੜਾ ਉਹ Punjab ਦੇ ਲੋਕਾਂ ਨੂੰ ਜਿਹੜਾ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਇਹੋ ਜਿਹੇ ਠੱਗਾਂ ਤੋਂ ਜਿਹੜਾ Punjab ਨੂੰ ਬਚਾਉਣ ਦੀ ਆਉਣ ਵਾਲੇ ਸਮੇਂ ਬਹੁਤ ਲੋੜ ਹੈ। ਔਰ ਜਿਹੜਾ ਇਹ ਮੁੱਦਾ ਹੈਗਾ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਇੰਟਰਨੈਸ਼ਨਲ ਮੁੱਦਾ ਹੈ। ਪਾਣੀਆਂ ਦੇ ਉੱਤੇ ਜਦੋਂ ਕੋਈ ਦਿੱਕਤ ਆਉਂਦੀ ਹੈ, ਉਹ ਸਾਰੀ ਦੁਨੀਆ ਵੇਖ ਰਹੀ ਹੁੰਦੀ ਹੈ। ਜਿਹੜੀ ਵੀ ਸਰਕਾਰ, ਜਿਹੜੇ ਵੀ ਲੋਕ ਇਹਦਾ ਸੰਘਰਸ਼ ਕਰਕੇ ਇਹਨੂੰ ਕਦੇ ਠੀਕ ਕਰਨ 'ਚ ਕਾਮਯਾਬ ਹੋਣਗੇ, ਉਹਨਾਂ ਦੇ ਨਾਂ ਇਤਿਹਾਸ ਦੇ ਵਿੱਚ ਲਿਖੇ ਜਾਣਗੇ।
ਤੁਹਾਡੇ ਕੈਂਡੀਡੇਟ ਨੇ, ਤੁਹਾਡੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ, ਤੁਸੀਂ ਕਹਿੰਦੇ ਹੋ ਵੈਸਟ ਦੇ ਵਿੱਚ ਦੀ ਲੰਘਦਾ ਹੈਗਾ ਬੁੱਢਾ ਨਾਲਾ ਜਿਹੜਾ, ਤੇ ਉਹ ਕੈਂਡੀਡੇਟ ਬੋਲ ਰਹੇ ਆ ਇਸ ਮਸਲੇ ਤੇ ਕਿ ਉਹਨਾਂ ਨੂੰ ਵੀ ਇੰਡਸਟਰੀ ਤੋਂ ਡਰ ਲੱਗਦਾ, ਮੋਟੇ ਫੰਡ ਲੈਣੇ ਹੋਣੇ ਹੋ ਸਕਦੇ ਆ ਤੁਹਾਡੇ ਕੈਂਡੀਡੇਟ ਨੇ ਵੀ?
ਇਹ ਸਾਰੇ ਕੈਂਡੀਡੇਟਾਂ ਵਾਸਤੇ ਪ੍ਰੋਬਲਮ ਹੈ। ਇਹ ਤਾਂ ਜਦੋਂ ਕੋਈ Balwinder Sekhon ਵਰਗੇ ਕੋਈ ਹੋਰ ਹੋਣਗੇ ਉਦੋਂ ਇਹਦੇ ਤੇ ਗੱਲ ਹੋਊਗੀ। ਇਹ ਤਾਂ ਸਾਰਿਆਂ ਵਾਸਤੇ ਬਰਾਬਰ ਹੈ। ਇਹ ਤਾਂ ਕਿਸੇ, ਪਹਿਲੀ ਗੱਲ ਤਾਂ ਸਰਕਾਰ ਨੂੰ ਕਹੀਏ ਨਾ ਆਪਾਂ, ਬੀਜੇਪੀ ਦਾ ਤਾਂ ਸਰਕਾਰ ਹੀ ਨਹੀਂ ਹੈਗੀ। ਇਹ ਬੋਲਦੇ ਆ, ਜਿਹੜਾ ਇੰਡਸਟਰੀ ਨੂੰ ਬਿਲੋਂਗ ਕਰਦਾ ਹੀ ਤੁਹਾਡਾ ਕੈਂਡੀਡੇਟ।
ਕਿਉਂਕਿ ਜਿਹੜੀ ਸਭ ਤੋਂ ਵੱਡਾ ਲੋਕ ਮੁੱਦਾ ਹੁੰਦਾ ਉਹ ਏਜੰਡਾ ਹੁੰਦਾ ਇਲੈਕਸ਼ਨ ਦਾ। ਮੈਂ ਤਾਂ ਕਰਕੇ ਕਹਿ ਰਿਹਾ ਵੀ ਤੁਹਾਡੇ ਕੈਂਡੀਡੇਟ ਦਾ ਏਜੰਡਾ ਹੈ ਉਹ ਬੁੱਢਾ ਨਾਲਾ।
ਬਲਵਿੰਦਰ ਸੇਖੋਂ ਦਾ ਏਜੰਡਾ ਹੈਗਾ, ਅਸੀਂ ਕੈਂਡੀਡੇਟ ਨੂੰ ਹੀ ਰਿਪਰੈਜ਼ੈਂਟ ਕਰਦੇ ਹਾਂ। ਆਉਣ ਵਾਲੇ ਸਮੇਂ ਵਿੱਚ ਤੁਸੀਂ ਵੇਖੋਗੇ ਆਟਾ ਪੰਜਾਬ ਦੇ ਇਲੈਕਸ਼ਨ ਦਾ ਮਾਹੌਲ, ਬੁੱਢੇ ਨਾਲੇ ਤੇ ਕੋਈ ਨਾ ਕੋਈ ਜਿਹੜਾ ਹੈਗਾ ਅਥੈਂਟਿਕ ਕੋਈ ਪ੍ਰੋਗਰਾਮ ਬਣਾ ਕੇ ਉਹ ਪੀਏਸੀ ਵਾਲਿਆਂ ਨਾਲ ਰਾਬਤਾ ਕਰਕੇ ਅਸੀਂ ਕੋਈ ਨਾ ਕੋਈ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਵਿੱਚ, ਜਿੰਨੀ ਸਾਡੀ ਸਮਰੱਥਾ ਹੈ, ਤੇ ਜਦੋਂ ਤਾਕਤ ਹੋਊਗੀ ਉਦੋਂ ਜ਼ਰੂਰ ਦੁਬਾਰਾ ਪੁੱਛਿਆ ਜੇ ਮੈਥੋਂ ਆ ਕੇ ਕੁਐਸਚਨ ਵੀ ਹੁਣ ਤੁਸੀਂ ਕੀ ਕਰਦੇ ਹੋ, ਫਿਰ ਤੁਹਾਨੂੰ ਦੱਸਾਂਗੇ ਵੀ ਇਹ ਕਿਵੇਂ ਸਾਫ਼ ਹੁੰਦਾ। ਸਾਰੇ ਮੁੱਦੇ, ਨਸ਼ਾ ਖਤਮ ਕਰਨਾ, ਬੁੱਢੇ ਨਾਲੇ ਨੂੰ ਸਾਫ਼ ਹੋਣਾ, ਇਹ ਕੋਈ ਉਹ ਗੱਲਾਂ ਨਹੀਂ ਜਿਹੜੀਆਂ ਹੋ ਨਹੀਂ ਸਕਦੀਆਂ। ਇਹ ਬੇਈਮਾਨੀ, ਸਰਕਾਰਾਂ ਦੀ ਬੇਈਮਾਨੀ ਨਾਲ ਚੱਲ ਰਿਹਾ। ਅੱਜ ਜੇ ਬਿਲਕੁਲ ਇਹਨੂੰ ਉਸ ਤਰੀਕੇ ਨਾਲ ਜਿਵੇਂ ਇਹ ਪਾਣੀ ਨੂੰ ਜਿਹੜਾ ਸਾਫ਼ ਕਰਕੇ ਪਾਇਆ ਜਾ ਸਕਦਾ, ਉਹਦੇ 'ਤੇ ਖਰਚੇ ਬਹੁਤ ਵੱਡੇ ਆਉਂਦੇ ਆ, ਉਹ ਦੇਣਗੇ ਲੋਕ ਜੇ ਲੈਣ। ਜੇ ਉਹ ਸਰਕਾਰਾਂ ਨੇ ਆਪ ਖਾਣਾ ਪੈਸਾ, ਫਿਰ ਕੋਈ ਕਿਉਂ ਦੇਊਗਾ? ਅੱਜ ਜੇ ਉਹੀ ਖਰਚਾ ਦੇ ਕੇ ਉਹ ਆਪਣਾ ਟਰੀਟਮੈਂਟ ਪਲਾਂਟ ਫੈਕਟਰੀਆਂ ਵਾਲੇ ਲਾ ਲੈਣਗੇ ਤਾਂ ਠੀਕ ਹੋ ਸਕਦਾ, ਪਰ ਉਹ ਖਰਚਾ ਜਿਹੜਾ ਹੁੰਦਾ ਉਹਦੇ ਅਗੇਂਸਟ ਜਿਹੜੀ ਗੌਰਮੈਂਟ ਹੈ ਪੈਸੇ ਲੈਂਦੀ ਹੈ ਵੀ ਸਾਨੂੰ ਲੱਖ 2 ਲੱਖ ਰੁਪਏ ਦੇਈ ਜਾਓ। ਇੱਥੇ ਸੀਚੇਵਾਲ ਨੂੰ ਮਹੀਨਾ ਜਾਂਦਾ ਪਤਾ ਨਹੀਂ ਕਿੰਨਾ, ਬਹੁਤ ਵੱਡਾ।
ਸੇਖੋਂ ਸਾਹਿਬ, ਬਹੁਤ ਵੱਡੇ ਦੋਸ਼ ਨੇ ਵੀ ਸੀਚੇਵਾਲ ਸਾਹਿਬ ਨੂੰ ਮਹੀਨਾ ਜਾਂਦਾ। ਸੀਚੇਵਾਲ ਸੰਤ ਨੇ ਉਹ ਪਹਿਲੇ ਨੰਬਰ ਤੇ, ਦੂਸਰੇ ਨੰਬਰ ਤੇ ਉਹ ਮੈਂਬਰ ਆਫ ਪਾਰਲੀਮੈਂਟ ਨੇ। ਜਿਹੜੇ ਸੰਤ ਸੀਚੇਵਾਲ ਨੂੰ ਮਹੀਨਾ ਜਾਂਦਾ, ਤੁਸੀਂ ਇਹ ਕੋਈ ਹੈਗੇ ਤੁਹਾਡੇ ਕੋਲ ਸਬੂਤ ਜਿਹੜੀਆਂ ਇਹ ਗੱਲਾਂ ਕਰਦੇ ਹੋ?
ਲਿਆਓ ਲਿਆਓ। ਇਹ ਏਡਾ ਵੱਡਾ ਠੱਗ ਹੈ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। 7 ਕਤਲੇ ਦੇ ਆਲੇ ਦੁਆਲੇ ਘੁੰਮਦੇ ਆ ਸੁਲਤਾਨਪੁਰ ਦੇ ਏਰੀਏ ਦੇ ਵਿੱਚ, ਲੋਕ ਤਰਾਹ ਤਰਾਹ ਕਰਦੇ ਆ ਜੇ ਇੱਥੇ ਕਬਜ਼ੇ ਕੀਤੇ ਇਹਨਾਂ ਨੇ। ਇੱਕ ਉਹ ਬੇਈ ਦੇ ਕਿਨਾਰੇ ਪੱਕੇ ਕਰਕੇ ਸੰਤ ਬਣਿਆ ਬੈਠਾ, ਇਹ ਤਾਂ ਰਾਖਸ਼ ਹੈ। ਇਹ ਅੱਤਵਾਦ ਦੇ ਸਮੇਂ ਦੇ ਵਿੱਚ ਇਹਦੇ ਤੇ ਲੁੱਟਾਂ ਖੋਹਾਂ ਦੇ ਪਰਚੇ ਹੈ। ਇਸ ਬਾਰੇ ਵੀ ਕਿਤੇ ਗੱਲ ਕਰਦੇ ਤਾਂ ਘੱਟ ਪੁੱਛਿਆ ਮੈਥੋਂ। ਇਹ ਚਿਹਰੇ ਜਿਹੜੇ ਹੈਗੇ ਮੈਂ ਸਾਰਿਆਂ ਨੂੰ ਜਾਣਦਾ, ਮੇਰੀ ਪ੍ਰੋਬਲਮ ਹੈਗੀ ਹੈ। ਤੋ ਇਹ ਜਿਹਾ ਠੱਗ ਬੰਦਾ ਜਿਹੜਾ ਸੰਤ ਦੇ ਪਾ ਕੇ ਕੱਪੜੇ ਲੋਕਾਂ ਨੂੰ ਠੱਗਣ ਵਾਸਤੇ ਤੁਰਿਆ ਹੋਇਆ, ਇਹ ਜਿਹੜਾ ਹੈਗਾ ਪੰਜਾਬ ਦੀ ਬਦਕਿਸਮਤੀ ਹੈ। ਇਹ ਜਿਹੇ ਲੋਕਾਂ ਤੋਂ ਬਚਣ ਦੀ ਲੋੜ ਆਉਣ ਸਮੇਂ
ਯਾਨੀ ਕਿ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜੇ ਠੱਗ, ਚੋਰ, ਕਾਤਲ ਨੇ ਜਿਹੜੇ, ਉਹ ਸੰਤ ਜਾਂ ਸਮਾਜ ਸੇਵੀ ਉਹੀ ਵਿਅਕਤੀ ਬਣਦੇ ਨੇ?
ਜ਼ਿਆਦਾਤਰ ਆਹ ਆਸ਼ੂ ਕੀ ਹੈਗਾ, 4 ਕਤਲ ਇਹਦੇ ਖਾਤੇ ਬੋਲਦੇ ਆ 92 ਦੇ, ਠੀਕ ਹੈ। ਕਤਲ ਦਾ ਕਤਲ ਹੁੰਦਾ, ਜਿੰਨਾ ਚਿਰ ਇਹ ਮਰ ਨਹੀਂ ਜਾਂਦਾ ਆਪ, ਓਨਾ ਚਿਰ ਉਹ ਫਾਈਲ ਨਹੀਂ ਮਤਲਬ ਜਿਹੜੀ ਹੈਗੀ ਕਿਤੇ ਬੰਦ ਹੋ ਸਕਦੀ। ਪਰ ਨੱਪੀਆਂ ਹੋਈਆਂ ਪਹਿਲਾਂ, ਠੱਗੀਆਂ ਮੰਨ ਲਈਆਂ, ਚੋਰੀਆਂ ਮੰਨ ਲਈਆਂ, ਬੇਈਮਾਨੀਆਂ ਮੰਨ ਲਈਆਂ, ਕਤਲਾਂ ਦੇ ਤਾਂ ਕੋਈ ਹਿਸਾਬ ਕਰਨ ਲੱਗ ਜਾਵੇ। ਤਾਂ ਇਸ ਕਰਕੇ 4 ਕਤਲ ਤਾਂ ਇਹਦੇ ਨਾਲ ਬੋਲਦੇ ਆ, 7 ਕਤਲ ਤੇ ਵੀ ਉਹਦੇ ਡੇਰੇ ਦੇ ਆਲੇ ਦੁਆਲੇ ਬੋਲਦੇ ਆ। ਅਖਬਾਰਾਂ 'ਚ ਖਬਰਾਂ ਲੱਗੀਆਂ ਹੋਈਆਂ, ਮੈਂ ਨਹੀਂ ਕਹਿ ਰਿਹਾ ਕੋਈ ਆਪਣੇ ਵੱਲੋਂ, ਮੈਂ ਤਾਂ ਉਹਨੂੰ ਜਾਣਦਾ ਬੇਸਿਕਲ ਕਿਰਦਾਰ ਨੂੰ ਵੀ ਹੈਗੇ ਕੌਣ ਨੇ। ਤਾਂ ਸਾਰੇ ਦੇ ਸਾਰੇ ਕ੍ਰਿਮੀਨਲ ਲੋਕ ਹੀ ਤਾਂ ਬੜੇ ਹੋਏ ਆ। ਬੇੜਾ ਕਿਉਂ ਗਰਕ ਹੋਇਆ ਪੰਜਾਬ ਦਾ? ਜਾਂ ਲਾਲਚੀ ਜਾਂ ਕ੍ਰਿਮੀਨਲ। ਦੋਸ਼ੀ ਜਿਹੜੇ ਹੁੰਦੇ ਉਹ ਵੀ ਲੁਕ ਜਾਂਦੇ ਵਿੱਚ, ਤੇ ਜਿਹੜੇ ਠੱਗ ਹੁੰਦੇ ਉਹ ਵੀ ਲੁਕ ਜਾਂਦੇ। ਅੱਜ ਪੋਲੀਟੀਕਲ ਸਿਸਟਮ ਪੰਜਾਬ ਦਾ ਬਹੁਤ ਬੁਰੀ ਤਰੀਕੇ ਨਾਲ ਫੇਲਰ ਹੈ। ਕੋਈ ਲੀਡਰ ਚੱਜ ਦਾ ਨਹੀਂ ਹੈਗਾ ਇੱਥੇ। ਮੈਨੂੰ ਕੁਝ ਦਿਨ ਪਹਿਲਾਂ ਕਿਸੇ ਇੰਟਰਵਿਊ 'ਚ ਗੱਲ ਹੋਈ ਸੀਗੀ, ਤਾਂ ਮੈਂ ਉਹ ਤੋਂ ਪੁੱਛਿਆ, ਮੈਂ ਤੂੰ ਦੱਸ ਦੇ ਭਾਈ, ਮੈਂ ਤਾਂ ਕਹਿੰਦਾ ਵੀ ਕੋਈ ਲੀਡਰ ਜਿਹੜਾ ਹੈਗਾ ਕਿਸੇ ਪਾਰਟੀ ਚੱਜ ਦਾ ਨਹੀਂ ਹੈਗਾ, ਤੇ ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਮੈਨੂੰ ਦੱਸ ਦਿਓ, ਮੈਂ ਉਹਦੇ ਬਾਰੇ ਦੱਸ ਦੂੰਗਾ।
ਜਿਹੜੇ ਚੱਜ ਦੇ ਲਿਆਂਦੇ ਸੀ ਉਹ ਵੀ ਚੱਜ ਦੇ ਨਹੀਂ ਨਿਕਲੇ।
ਚੱਜ ਦੇ ਤਾਂ ਇਹ ਤਾਂ ਹੈ ਹੀ ਨਹੀਂ, ਇਹ ਤਾਂ ਉਦੋਂ ਵੀ ਮਤਲਬ ਮਾੜੀ ਹਾਲਤ ਹੋ ਗਈ। ਇਹਨਾਂ ਨੇ ਤਾਂ ਆਉਣ ਵਾਲੇ ਸਮੇਂ ਵਿੱਚ, ਤੁਸੀਂ 92 ਗੱਲ ਕਰਦੇ ਹੋ, ਇਸ ਸੀਟ ਤਾਂ ਇਹਨੂੰ ਇੱਕ ਵੀ ਨਹੀਂ ਮਿਲਣੀ ਤੇ ਇਹਨਾਂ ਨੂੰ ਕੈਂਡੀਡੇਟ ਨਹੀਂ ਮਿਲਣੇ, ਕਿਉਂਕਿ ਇਹ 92 ਦੇ 92 ਘਰ ਵਾਪਸੀਆਂ ਹੋ ਜਾਣਗੀਆਂ, ਭੱਜਣਗੇ ਟਿਕਾਣਿਆਂ 'ਚ, ਕਿਸੇ ਨੇ ਬੀਜੇਪੀ 'ਚ ਵੜ ਜਾਣਾ, ਕਿਸੇ ਨੇ ਅਕਾਲੀ ਦਲ 'ਚ ਵੜ ਜਾਣਾ, ਕਿਸੇ ਨੇ ਕਾਂਗਰਸ 'ਚ ਵੜ ਜਾਣਾ।
ਉਹ ਚੀਜ਼ ਤਾਂ ਨਜ਼ਰ ਵੀ ਆਉਣੀ ਸੇਖੋਂ ਸਾਹਿਬ, ਮੈਨੂੰ ਲੱਗਦਾ ਵੀ ਨਜ਼ਰ ਵੀ ਆਉਣੀ ਸ਼ੁਰੂ ਹੋ ਗਈ ਆ। ਪਟਿਆਲੇ ਦੇ ਵਿੱਚ ਧਰਨਾ ਲੱਗਿਆ ਦਿੱਲੀ ਯੁੱਧ ਦਿੱਲੀ ਵਿਰੁੱਧ, ਯੁੱਧ ਦਿੱਲੀ ਵਿਰੁੱਧ, ਇਹਨਾਂ ਦੇ ਆਪਣੇ ਕੈਂਡੀਡੇਟਾਂ ਨੇ, ਇਹਨਾਂ ਦੇ ਆਪਣੀ ਭਮੱਕੜਾਂ ਨੇ ਧਰਨਾ ਲਾ ਦਿੱਤਾ।
ਜਨਰਲ ਇਲੈਕਸ਼ਨ ਅੱਜ ਹੋ ਜੇ, ਠੀਕ ਹੈ, ਇੱਕ ਇੱਕ ਸੀਟ ਨਹੀਂ ਆਉਂਦੀ। ਇਹ ਕੌਣ ਕਹਿੰਦਾ? ਇਹਨਾਂ ਦਾ ਕੁੰਵਰ ਵਿਜੇ ਪ੍ਰਤਾਪ ਵੀ ਕਹਿੰਦਾ, ਠੀਕ ਹੈ, ਮੈਂ ਤਾਂ ਕਹਿਣਾ ਹੀ ਚਲੋ ਉਹ ਬੰਦਾ ਵੀ ਕਹਿੰਦਾ। ਹੋਰ ਬਾਕੀ ਜਿਸ ਤਰ੍ਹਾਂ ਦਾ ਵੀ ਤੁਸੀਂ ਇਹਨਾਂ ਦੇ ਪਿੱਛੇ ਦੇਖ ਲਓ ਅੱਜ ਕਿਹੜਾ ਕੰਮ ਹੈ ਜਿਹੜਾ ਜਿਹਦੇ ਕਰਕੇ ਇਹ ਵੋਟ ਮੰਗਣਗੇ।
ਜੀ
ਤੇ ਇਸ ਕਰਕੇ ਲੋਕ ਜਿਹੜੇ ਹੈਗੇ ਆ ਤਪੇ ਹੋਏ ਆ, ਦੁਖੀ ਹੋਏ ਵੇ ਆ।
ਜੀ।
ਹਾਂ, ਜਦੋਂ ਇਹਨਾਂ ਸੀਟਾਂ 'ਤੇ ਪਹੁੰਚ ਜਾਂਦੇ ਆ, ਫਿਰ ਇਹਨਾਂ ਦੇ ਹੱਥ ਜੁੜ ਜਾਂਦੇ ਏਜੰਸੀਆਂ ਨਾਲ, ਸਰਕਾਰਾਂ ਦੇ ਨਾਲ, ਮਤਲਬ ਆਪਸ 'ਚ ਉਹ ਇਕੱਠੇ ਹੋ ਜਾਂਦੇ ਆ, ਫਿਰ ਪਾਰਟ ਬਣ ਜਾਂਦੇ। ਫਿਰ ਆਉਣ ਵਾਲੇ ਸਮੇਂ 'ਚ ਇਹਨਾਂ ਨੂੰ ਮੰਨ ਲਿਆ ਜਾਂਦਾ ਵੀ ਹੁਣ ਇਹ ਠੀਕ ਹੈ, ਇਹ ਆਉਣਗੇ ਅਗਲੇ ਕੰਮ, ਕਿਉਂਕਿ ਉਹਨਾਂ ਨੇ ਪਰਖਣਾ ਹੁੰਦਾ ਵੀ ਜਿਹੜੀ ਗੌਰਮੈਂਟ ਆ ਕੇ ਜਿਹੜੀ ਉਹ ਕੀ ਕਰਦੀ ਹੈ। ਅਤੇ ਇਹਨਾਂ ਨੇ ਤਾਂ ਸਭ ਤੋਂ ਵੱਧ ਆਪਣਾ ਟੈਸਟ ਪਾਸ ਕੀਤੇ ਹੈ ਮਾੜੇ ਕੰਮਾਂ ਦੇ, ਅਤੇ ਇਹ ਤਾਂ ਪੱਕੇ ਰਹਿਣਗੇ, ਪਰ ਇਹਨਾਂ ਵੀ ਪਾਰਟੀਆਂ ਬਦਲਦੇ ਰਹਿਣਗੇ, ਫਿਰ ਜਿਹੜਾ ਦਾਅ ਲੱਗੂ ਕਿਸੇ ਚੋਚ ਨਵੀਂ 'ਚ ਵੜ ਜਾਣਗੇ।
ਦਰਸ਼ਕੋ, ਇਸ ਸਮੇਂ ਮੇਰੇ ਨਾਲ ਸਾਬਕਾ DSP Sekhon ਮੌਜੂਦ ਸੀਗੇ। Ludhiana ਬਾਈ ਇਲੈਕਸ਼ਨ ਦੇ ਉੱਤੇ ਗੱਲਬਾਤ ਕੀਤੀ ਹੈ ਕਿ ਕਿਸੇ ਪਾਰਟੀ ਦੇ ਕੈਂਡੀਡੇਟ ਕੋਲੇ ਲੋਕ ਮੁੱਦਿਆਂ ਦਾ ਏਜੰਡਾ ਹੈ ਜਾਂ ਸਿਰਫ ਨਿੱਜੀ ਦੋਸ਼ ਹੀ ਲਾ ਕੇ ਇਲੈਕਸ਼ਨ ਲੜੀ ਜਾਊਗੀ। ਕਿੱਦਾਂ ਦੀ ਲੱਗੀ ਤੁਹਾਨੂੰ ਸਾਡੀ ਅੱਜ ਦੀ ਇਹ ਇੰਟਰਵਿਊ? ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਚੈਨਲ waqt de bol ਨਾਲ ਜੁੜੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸੇਖੋਂ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।